ਧਨੀਆ ਪਾਤੇ ਜੀ, ਚਲੋ ਬਸ ਫਿਰ ਤਾਂ ਟੇਸਟ ਹੀ ਖਰਾਬ ਹੋ ਜਾਣਾ ਹੈ ਕਿ ਨਹੀਂ। ਇਹ ਜਿਹੜੇ ਮਾਰਬਲ ਵਾਲੇ ਤੇ ਧਨਾਸ ਵਾਲੇ ਉਰੇ ਆ ਰਹੇ ਤੇ ਇਹ ਪਹਿਲਾਂ ਢਾਹ ਕੇ ਤੇ ਫੇਰ ਬਣਾਉਣ ਲੱਗ ਗਏ। ਤੇ ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਅੱਜ ਦਾ ਵਿਊ ਚੈੱਕ ਕਰੋ ਜੀ, ਸੱਤ ਤਰੀਕ ਹੈ ਅੱਜ। ਤੇ ਕੱਲ੍ਹ ਸ਼ਾਮ ਨੂੰ ਪਰਸੋਂ ਚੜ੍ਹੀ ਧੁੱਪ ਤੇ ਕੱਲ੍ਹ ਪੂਰੀ ਧੁੰਦ ਤੀ। ਤੇ ਜਦੋਂ ਕੱਲ੍ਹ ਸ਼ਾਮ ਨੂੰ ਅਸੀਂ ਆਏ ਜੱਸ ਕਰਨ ਨੂੰ ਲੈ ਕੇ ਮੈਂ ਜੀ ਇੱਕ ਟਰੈਕਟਰ, ਤੁਸੀਂ ਦੇਖਿਆ ਜੀ ਪਿਛਲਾ ਬਲੌਗ ਚੱਲ ਰਿਹਾ, ਬਹੁਤ ਧੁੰਦ ਤੀ। ਤੇ ਅੱਜ ਤੜਕੇ ਦੇਖਿਆ ਜੀ ਬਹੁਤ ਧੁੰਦ ਅੱਧੀ ਤਾਂ ਉਤਰ ਲਈ ਜੀ। ਇਹ ਦੇਖੋ, ਵਾਹ ਵਾਹ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਜਿੰਨੇ ਆਪਣੇ ਬਲੌਗ ਦੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਦੇ ਜੁੜੇ ਵੇ, ਸਾਰਿਆਂ ਦਾ ਦਿਲੋਂ ਧੰਨਵਾਦ ਉਹਨਾਂ ਦਾ ਵੀ ਹੈ ਜੀ। ਤੇ ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਪਰਮਾਤਮਾ ਸਭ ਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਦੋ ਦੋ ਰੋਟੀਆਂ ਪਰਮਾਤਮਾ ਸਭ ਨੂੰ ਦੇਵੇ ਜੀ। ਪਿਛਲਾ ਬਲੌਗ ਆਪਣਾ ਚੱਲ ਰਿਹਾ ਜੀ ਟਰੈਕਟਰ ਦਾ ਕੰਮ ਕਾਰ, ਤੁਹਾਨੂੰ ਪਤਾ ਹੀ, ਕਦੇ ਕਰਨ ਨੂੰ ਟਿਊਸ਼ਨ, ਕਦੇ ਟਰੈਕਟਰ ਦਾ ਕੰਮ, ਤੇ ਠੰਡ ਵਿੱਚ ਤਾਂ ਬਹੁਤ ਔਖਾ ਜੀ। ਲਓ ਜੀ, ਨਾਲ ਬਣੇ ਰਹੋ। ਹੁਣ ਹੁਣ ਚੱਲਦੇ ਮਨਜੀਤ ਕੋਲ, ਦੇਖਦੇ ਕੀ ਕਰਦੀ। ਅੱਜ ਮੂਲੀਆਂ ਦੇ ਪਰੌਂਠੇ ਹੀ ਬਣਨੇ ਮੈਨੂੰ ਲੱਗਦਾ ਹੈ, ਗੈਲ ਦੀ ਗੈਲ ਮੂਲੀਆਂ ਦੇ ਪਰੌਂਠੇ ਬਣੂਗੇ, ਨਾਲ ਦੀ ਨਾਲ ਕੋਈ ਨਾ ਕੋਈ ਸਲਾਹ ਕਰੂੰਗੇ। ਖਰਚ ਖੁਰਚ ਕਰਨਾ ਦਸ ਕੁ ਦਿਨ ਲੰਘ ਗਈ। ਲਓ ਜੀ, ਨਾਲ ਬਣੇ ਰਹੋ ਜੀ। ਹੁਣ ਤੁਸੀਂ ਵੇਖ ਸਕਦੇ ਹੋ ਧੁੰਦ। ਮਨਜੀਤ ਵੀ ਲੱਗੀ ਵੀ ਕਰਨ ਬੱਲੇ ਬੱਲੇ ਸਫਾਈਆਂ ਕਰ ਕਰ। ਮੈਨੂੰ ਲੱਗਦਾ ਮਨਜੀਤ ਚੱਲ ਪਈ ਫਿਰ ਤਿਆਰੀ ਹੈ।
ਹਮ।
ਹੋਰ ਫਿਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਕਿਆ ਪੇਸਟ ਲੱਗੀ ਆ? ਅੱਛਾ, ਅੱਜ ਮੂਲੀਆਂ ਦੇ।
ਹਮ।
ਲਓ ਜੀ, ਚੇਂਜ ਕਰਤੇ ਜੀ ਕੰਮ ਅੱਜ, ਨਹੀਂ ਤਾਂ ਦੋ ਵਾਰ ਤਾਂ ਮਨਜੀਤ ਨੇ ਉਹੀ ਆਪਣਾ ਤਿੰਨ ਵਾਰ ਆਪਣੇ ਆਲੂਆਂ ਦੇ ਬਣਾਏ ਤੇ।
ਆਲੂਆਂ ਦੇ ਬਣਾਏ ਤੇ
ਹਾਂ ਚਲੋ, ਮੈਂ ਵੀ ਜਦ ਕਹਿ ਰਿਹਾ ਤਾਂ ਵੀ ਮੂਲੀਆਂ ਦੇ, ਹਾਂ ਮੇਥੇ ਵਾਲੇ ਬਣਾਏ ਤੇ ਇੱਕ ਦਿਨ ਆਲੂਆਂ ਵਾਲੇ।
ਇੱਕ ਦਿਨ ਮੇਥੀ ਵਾਲੀ ਬਣਾਈ ਸੀ ਬਸ।
ਤੇ ਲਓ ਜੀ, ਆਪਣਾ ਪਿਛਲਾ ਬਲੌਗ ਚੱਲ ਰਿਹਾ। ਬਹੁਤ ਭੈਣ ਭਰਾਵਾਂ ਨੇ ਸਾਨੂੰ ਬਹੁਤ ਨਵੇਂ ਸਾਲ ਦੀਆਂ ਬਹੁਤ ਮੁਬਾਰਕਾਂ ਦਈਆਂ। ਤੁਹਾਨੂੰ ਵੀ ਜੀ, ਸਾਰਿਆਂ ਨੂੰ, ਆਪ ਤੁਹਾਡੀ ਫੈਮਿਲੀ ਨੂੰ ਸਾਡੇ ਵੱਲੋਂ ਵੀ ਢੇਰ ਢੇਰ ਮੁਬਾਰਕਾਂ ਜੀ। ਤੇ ਆਹ ਰਿਸਪੈਕਟ ਹੁੰਦੀ ਹੈ। ਸਮਾਂ ਅਸੀਂ ਜੀ ਦੋ ਦਿਨ ਬਾਅਦ ਛੱਡਿਆ ਤਾਂ ਇੱਕ ਦਿਨ ਬਾਅਦ ਖਨੀ ਦੋ ਦਿਨ ਬਾਅਦ ਹਨਾ ਮਨਜੀਤ, ਨਵੇਂ ਸਾਲ ਤੋਂ ਇੱਕ ਦਿਨ ਪਹਿਲਾਂ ਮੀਂਹ, ਨਵੇਂ ਸਾਲ ਵਾਲੇ ਦਿਨ ਤਾਂ ਮੀਂਹ ਪੈ ਗਿਆ ਮਨਜੀਤ ਹਨਾ, ਕਿ ਇੱਕ ਦਿਨ ਪਹਿਲਾਂ?
ਯਾਦ ਨਹੀਂ।
ਇੱਕ ਦਿਨ ਉੱਦਣ ਹੀ ਪਿਆ ਤਾਂ ਇੱਕ ਤਰੀਕ ਨੂੰ ਇਹ ਮੀਂਹ ਪੈ ਗਿਆ ਜੀ। ਐ ਠੰਡ ਇੰਨੀ ਹੋ ਗਈ ਜੀ, ਧੁੰਦ ਪਹਿਲਾਂ ਹੀ ਬਹੁਤ ਤੀ ਜੀ, ਜਿੱਕਣਾ ਤੁਸੀਂ ਅੱਜ ਵੇਖ ਰਹੇ, ਉੱਪਰ ਤੇ ਪੈ ਗਿਆ ਜੀ ਮੀਂਹ। ਤੇ ਫਿਰ ਤੁਹਾਨੂੰ ਪਤਾ ਜੀ, ਹੁਣ ਤਾਂ ਹੀ ਤਾਂ ਤੁਹਾਨੂੰ ਵੀ ਪਤਾ ਹੀ ਹੈ ਜੀ ਵੀ ਬਲੌਗ ਘਰ ਦੇ ਮਿਲ ਰਹੇ ਹੈ, ਕਿਉਂਕਿ ਧੁੰਦ ਬਹੁਤ ਹੈ, ਕਿੱਧਰ ਜਾਈਏ ਕਿਆ ਕਰੀਏ, ਨਿਕਲ ਵੀ ਨਹੀਂ ਹੁੰਦਾ ਜੀ ਇਹੋ ਜਿਹੇ 'ਚ।
ਅੰਦਰ ਕਰਾ ਥੱਲੇ ਕਰ
ਹੈਂ?
ਮੈਂ ਇੱਕ ਦਿਨ ਨਿਕਲੀ ਧੁੱਪ।
ਹਾਂ, ਪਰਸੋਂ ਨਿਕਲੀ ਤੀ, ਦੇਖ ਲਓ ਅੱਜ ਕਿਆ ਹਾਲ। ਕੱਲ੍ਹ ਵੀ ਬਹੁਤ ਧੁੰਦ ਤੀ, ਅੱਜ ਵੀ। ਤੇ ਆਪਣੇ ਬਹੁਤ ਸਾਰੇ ਮੈਂ ਪੁੱਛਿਆ ਤਾਂ ਜੀ ਆਪਣੇ ਭੈਣ ਭਰਾਵਾਂ ਨੂੰ ਜਿਹੜੇ ਬਾਹਰ ਹੈ ਜੀ, ਦੇਸਾਂ ਵਿਦੇਸ਼ਾਂ 'ਚ ਵੱਸਦੇ, ਵੀ ਬਾਹਰ ਕਿਹੜੇ ਕਿਹੜੇ ਦੇਸ਼ 'ਚ ਮਤਲਬ ਕਿ ਕਿੰਨੀ ਕੁ ਤਾਂ ਧੁੰਦ ਪੈਂਦੀ ਜਾਂ ਠੰਡ ਕਿੰਨੀ ਕੁ ਹੈ। ਤਾਂ ਯੂ ਐਸ ਏ ਤੋਂ ਕਿ ਆਪਣੇ ਭੈਣ ਭਰਾ ਨੇ ਕਰਿਆ ਏ ਕਮੈਂਟ, ਕਹਿੰਦੇ ਵੀ ਮੀਂਹ ਬਹੁਤ ਪੈ ਰਿਹਾ ਯੂ ਐਸ ਏ 'ਚ, ਬਾਰਿਸ਼। ਅਤੇ ਉਸ ਤੋਂ ਬਾਅਦ ਕੈਨੇਡਾ 'ਚ ਪੈ ਰਹੀ ਹੈ ਸਨੋ। ਉਹ ਆਪਣੇ ਭੈਣ ਭਰਾ ਨੇ ਕਰਿਆ ਤਾ ਕਮੈਂਟ, ਮੇਰੇ I D ਦਾ ਨਾਮ ਨਹੀਂ ਯਾਦ। ਅਤੇ ਕਿਉਂਕਿ ਸਾਡੇ ਸਬਸਕ੍ਰਾਈਬਰ ਹੈ ਨਾ, ਅਸੀਂ ਆਪਣੇ ਸਬਸਕ੍ਰਾਈਬਰਾਂ ਨੂੰ ਆਪਣੀ ਫੈਮਿਲੀ ਦਾ ਹਿੱਸਾ ਹੀ ਸਮਝਦੇ ਅਤੇ ਉਹ ਸਾਨੂੰ ਵੀ ਬਹੁਤ ਪਿਆਰ ਕਰਦੇ ਮਨਜੀਤ, ਅਤੇ ਸਾਨੂੰ ਵੀ ਬਾਈ ਦੱਸੀ ਜਾਈਂ। ਇੱਧਰ ਨੂੰ ਲਿਆ, ਉਰੇ ਨੂੰ ਲੈ। ਮਨਜੀਤ ਦੇਖਣਾ ਅੱਜ ਤਿਆਰ ਕਿਸ ਤਰ੍ਹਾਂ ਕਰਦੀ, ਕਿਆ ਕੁਛ ਹੈ, ਕਿਉਂਕਿ ਕਹਿੰਦੇ ਨਹੀਂ ਕਿਸੇ ਕਿਸੇ ਦੇ ਹੱਥਾਂ ਵਿੱਚ ਇੰਨਾ ਜਾਦੂ ਹੁੰਦਾ ਏ ਉਹ ਚੀਜ਼।
ਸਭ ਨੂੰ ਹੀ ਆਉਂਦਾ ਹੈ।
ਪਰ ਤੂੰ ਇੱਕ ਇੱਕ ਗੱਲ ਹੋਰ ਵੀ ਆਹ ਚੀਜ਼ ਮੰਨੇ ਕਰ ਮਨਜੀਤ, ਹੁਣ ਤੂੰ ਹੀ ਕਹਿੰਦੀ ਤੀ, ਕਹਿੰਦੀ ਵੀ ਕਈ ਕਈ ਜਿਹੜੇ ਸਬਜ਼ੀ ਬਣਾਉਂਦੇ ਉਹ ਕਿੰਨੀ ਸਵਾਦ ਬਣਾ ਦਿੰਦੇ ਹੈਂ। ਗੱਲ ਚੱਲ ਰਹੀ ਤੀ ਨਾ ਆਪਣੇ ਵਿੱਚ, ਤਾਂ ਉਹ ਫਰਕ ਆਹੀ ਹੈ ਵੀ ਕੋਈ ਕੋਈ ਨਾ, ਜਿੱਕਣਾ ਹੁਣ ਆਪਣੀ ਚਾਚੀ ਹੈ ਪਹਾੜ ਵਾਲੀ, ਉਹ ਵਿੱਚ ਐਟਮਾਂ ਬਹੁਤ ਪਾ ਦਿੰਦੀ ਹੈ, ਹੈ ਕਿ ਨਹੀਂ? ਆਪਾਂ ਨਹੀਂ ਵੀ ਪਾਉਂਦੇ। ਜੇ ਪਾਣਾ ਇਹਦੇ 'ਚ ਮੇਥੀ ਪਈ ਆ ਆਪਣੇ ਕੋਲ।
ਧਨੀਆ ਪਾ ਸਕਦੇ ਆ।
ਤੇ ਮਨਜੀਤ, ਅੱਜ ਲੱਗੇ ਬਣਨ ਮੂਲੀਆਂ ਦੇ ਪਰੌਂਠੇ। ਮੂਲੀਆਂ ਦੇ ਪਰੌਂਠਿਆਂ ਦੇ ਨਾਲ ਨਾਲ ਸਲਾਹ ਕਿਹੜੀ ਚੱਲਣੀ ਹੈ? ਤੂੰ ਕਹਿ ਰਹੀ ਤੀ ਕੱਲ੍ਹ ਕੁਛ।
ਸਲਾਹ ਤਾਂ ਆਹੀ ਹੈ ਵੀ ਇੱਕ ਤਾਂ ਲਿਆਣੀ ਆ ਦੋ ਕੁ ਚਾਦਰਾਂ, ਅੱਜ ਇੱਕ ਲਿਆਣਾ ਤਾਂ ਉਹ ਕੱਪੜਿਆਂ ਵਾਲਾ, ਕਈ ਚੀਜ਼ਾਂ ਐ ਤਾਂ ਜੇ ਮੈਂ ਗਿਣਾਉਣ ਲੱਗ ਗਈ।
ਹੂੰ ਹੈਂ ਨਾ ਤੂੰ ਗਣਾਈਓ ਨਾ ਬਾਬਾ, ਤੂੰ ਪਰੌਂਠੇ ਹੀ ਖਿਲਾ ਦੇ ਬਣਾ ਕੇ।
ਇਹ ਇੱਕ ਕੁੱਕਰ ਵੀ ਆਣਾ ਹੈ ਆਪਣਾ।
ਹਾਂ, ਕੁੱਕਰ ਉਹਨਾਂ ਨੇ ਤਾਂ ਆਉਣਾ ਏ। ਸਾਡਾ ਕੁੱਕਰ ਫਿਰ ਸੀਟੀ ਨਹੀਂ ਮਾਰਦਾ ਜੀ, ਸਾਨੂੰ ਹੋ ਜਾਂਦਾ ਡਰ ਵੀ ਕਿਤੇ ਉਈਓ ਨਾ ਬੁੜਕ ਕੇ ਵੱਜਿਆ ਫਿਰ, ਹੈ ਨਾ।
ਪਰ ਹੁਣ ਮੈਨੂੰ ਤਾਂ ਚਲ ਅੰਦਾਜ਼ਾ ਹੋ ਗਿਆ ਨਾ ਇਹਦਾ ਵੀ ਹੁਣ ਇਸ ਗੈ ਉਹ ਕਰਤੀ ਨੇ ਵੀ ਹੁਣ ਚੱਕ ਕੇ ਸੀਟੀ ਮਰਵਾ ਦੇਣੀ।
ਹੂੰ ਹਾਂ, ਆਹ ਦੇਖੋ ਜੀ, ਥੋੜ੍ਹੀ ਕੁ ਹਲਦੀ ਵੀ ਪਾਈ, ਨਮਕ, ਪੇਸਟ ਪਹਿਲਾਂ ਪਾ ਤੇ ਅਦਰਕ ਦਾ, ਮਿਰਚਾਂ ਦਾ, ਅਤੇ ਉੱਪਰ ਧਨੀਆ, ਨੂਣ ਮਨਜੀਤ ਦੇਖ ਕੇ ਪਾਈ, ਮੈਂ ਵੀ ਪਾ ਤਿਆ ਤਾ ਪਹਿਲਾਂ।
ਉਹ ਤਾਂ ਕੱਢ ਕੱਢ ਲਿਆ, ਉਹ ਨਿਚੋੜ ਕੇ ਪਾਣੀ।
ਦੇਖ ਲਈ ਬਾਬਾ ਕੁਛ ਜਿਹੜੀ ਮੂਲੀ ਹੁੰਦੀ ਨਾ, ਇਹਦੇ 'ਚ ਵੀ ਕੜੱਤਣ ਹੁੰਦੀ ਹੈ, ਇਹਦਾ ਸਵਾਦ ਵੀ ਨੂਣ ਮਿਰਚ ਵਾਂਗ ਹੁੰਦਾ ਏ, ਮਿਰਚ ਜੀ ਹੁੰਦੀ ਹੈ ਇਹਦੇ 'ਚ। ਚਲੋ ਠੀਕ ਹੈ ਜੀ, ਮੈਂ ਆ ਕੇ ਮਿਲਦੇ ਜੀ ਫੇਰ। ਇੰਨਾ ਮੈਂ ਮਾੜਾ ਘੋ ਮੈਂ ਗਰਮ ਪਾਣੀ ਲਾ ਕੇ ਆਇਆ ਮੈਂ ਟਾਪੇ 'ਚ।
ਆਹੋ, ਠੰਡਾ ਹੋ ਜਾਣਾ ਪਾਣੀ।
ਬਈ ਮਨਜੀਤ, ਹੋ ਗਿਆ ਮਿਕਸ?
ਹੋਰ ਮਿਕਸ ਤਾਂ ਹੋ ਗਿਆ, ਬਸ ਆਟਾ ਰਹਿ ਗਿਆ ਗੁੰਨਣਾ ਨੂੰ।
ਅੱਛਾ, ਤੇ ਲਓ ਜੀ, ਹੁਣ ਤਾਂ ਇੰਨੀ ਠੰਡ ਪੈ ਰਹੀ ਨਾ, ਮਨਜੀਤ ਨੂੰ ਗਰਮ ਪਾਣੀ ਦੇਣਾ ਪੈਂਦਾ ਟਾਪੇ 'ਚ ਕੱਢ ਕੇ, ਤਾਂ ਭਾਂਡੇ ਧੋਨੇ, ਨਹੀਂ ਤਾਂ ਐਂ ਤਾਂ ਇਹ ਠੰਡੇ 'ਚ ਧੋਂਦੀ ਜ਼ਿਆਦਾਤਰ।
ਹੂੰ।
ਪਰ ਮੈਂ ਅਸੀਂ ਕਹਿ ਦਿੰਦੇ ਵੀ ਨਹੀਂ ਚੰਗਾ ਨਹੀਂ, ਸਵੇਰੇ ਉੱਠ ਕੇ ਦੇਖੋ ਠੰਡ ਤਾਂ ਸਭ ਨੂੰ ਲੱਗਦੀ ਮਨਜੀਤ, ਹੈ ਕਿ ਨਹੀਂ?
ਆ ਤਾਂ ਹੁਣ ਧੋ ਲਏ ਮੈਂ, ਦੂਸਰੀ ਵਾਰ ਦੇਖੀ ਜਦ ਆਹੋ ਕਰਕੇ ਹਟਣਾ, ਫਿਰ ਨਾਲ ਦੀ ਨਾਲ ਐਂ ਹੁੰਦਾ ਠੰਡੇ ਪਾਣੀ ਮੈਂ ਨਾਲ ਜਦੀ ਧੋ ਦੋ, ਫਿਰ ਕਿਹੜਾ ਦੇਖੀ ਜਾਓ ਗਰਮ ਪਾਣੀ।
ਹੂੰ ਅੱਛਾ, ਆ ਵੀ ਹੈ।
ਚੱਲ ਐ ਤਾਂ ਨਹੀਂ ਦੇਖਣਾ ਵੀ ਹੋਊਗਾ ਫੇਰ ਕੱਢੂਗੇ, ਹੁੰਦਾ ਤਾਂ ਹੈਗਾ ਗੀਜ਼ਰ 'ਚ।
ਹੂੰ
ਆਪਾਂ ਨੇ ਵੀ ਗੀਜ਼ਰ ਨਾ ਅਗਲੇ- ਉਹ ਕਰ ਲਿਓ ਅਗਲੇ ਸਾਲ ਬੜਾ ਲਵਾ ਲਓ।
ਬੜਾ ਲੁਆਣਾ ਹੈ, ਵੀਹ ਪੱਚੀ ਪੱਚੀ ਲੀਟਰ ਵਾਲਾ ਹੀ ਲਵਾ ਲੈਣਾ ਹੈ ਨਾ।
ਪੱਤੀ ਵਾਲਾ ਹੀ ਲਵਾ ਲਓ।
ਹੂੰ ਤੇ ਇੱਕ ਹੋਰ ਵੀ ਗੱਲ ਹੈ ਜੀ, ਬਾਕੀ ਅਸੀਂ ਪਿਛਲੇ ਬਲੌਗਾਂ 'ਚ ਵੀ ਰਿਕੁਐਸਟ ਕਰੀ ਤੀ, ਤਾਂ ਹੀ ਹੁਣ ਮੈਂ ਕਹਿ ਕੇ ਵੀ ਹਟਿਆ ਵੀ ਬਲੌਗ ਬਾਹਰ ਦੇ ਤਾਂ ਨਹੀਂ ਮਿਲ ਰਹੇ ਕਿਉਂਕਿ ਠੰਡ ਹੈ, ਕਿੱਧਰ ਜਾਈਏ, ਹੈ ਕਿ ਨਹੀਂ? ਹੁਣ ਸਾਨੂੰ ਸਾਨੂੰ ਦੇਖ ਲਓ, ਹੁਣ ਪਹਿਲੀ ਤਰੀਕ ਤੇ ਸਲਾਹ ਕਰ ਰਹੇ ਹਾਂ ਵੀ ਅਸੀਂ ਇੱਕ ਤਾਂ ਕੱਪੜਿਆਂ ਕਰਕੇ ਬਹੁਤ ਦਿੱਕਤ ਆ ਰਹੀ ਵੀ ਕੱਪੜੇ ਨਹੀਂ ਸੁੱਕਦੇ ਹਨਾ, ਉਹ ਲਿਆਈਏ ਸਟੈਂਡ ਜਾਂ ਅੰਦਰ ਰੱਖ ਦਈਏ ਕੱਪੜੇ ਫੋਲਣੇ ਨੂੰ।
ਜਾ ਕਿੱਥੇ ਹੋਣਾ, ਕਿੱਥੇ ਵੀ ਨਹੀਂ। ਹੋਰ ਉਹ ਮੇਰੀ ਸਲਾਹ ਬਣ ਰਹੀ ਹੈ, ਮੈਂ ਕਹਿੰਦੀ ਹੁਣ ਲਾਏ ਦੇਵਾਂ, ਫਿਰ ਜ਼ਿਆਦਾ ਹੋ ਜਾਂਦੇ ਆ।
ਤੇ ਹਾਂ ਨਾ ਨਾ ਰਹਿਣ ਦੇ ਅੱਜ ਬਾਈ, ਕੱਲ੍ਹ ਨੂੰ ਧੁੱਪ ਸ਼ਾਇਦ ਨਿਕਲੇ, ਦੋ ਕੁ ਦਿਨ ਧੁੰਦ ਪੈ ਕੇ ਨਾ ਫਿਰ ਨਿਕਲਦੀ ਹੈ। ਤੇ ਕੁਛ ਬੱਦਲਬਾਈ ਵੀ ਦੱਸੀ ਵੀ ਗੈਲ। ਤੂੰ ਕਿਆ ਦੱਸ ਰਹੀ ਤੀ ਮਨਜੀਤ ਮੌਸਮ? ਕਹਿੰਦੀ ਵੀ ਮੀਂਹ ਮੂੰਹ ਵੀ ਦੱਸਿਆ ਵਾ ਫੇਰ।
ਹਾਂ, ਪਤਾ ਨਹੀਂ ਦੱਸਿਆ ਵਾ ਹੈ।
ਹੂੰ
ਕਿਆ ਕਰ ਰਹੇ हैं, ਬਾਕੀ ਪਤਾ ਨਹੀਂ।
ਇੱਕ ਵਾਰ ਜੀ ਦੇਖਿਓ ਮਨਜੀਤ ਨੇ ਸਫਾਈ ਗੁੱਡ ਕਰੀ ਵੀ ਜ਼ਰੂਰ ਮੇਰੀ ਉਹ ਭੈਣੋ ਕਮੈਂਟ ਕਰ ਦਿਓ ਤੁਸੀਂ ਵੀ ਠੀਕ ਨਹੀਂ ਗੱਲ।
ਤੇ ਮੈਂ ਤਾਂ ਬਈ ਆਪਣਾ ਇੱਕ ਵਾਰੀ ਚਾਹ ਬਣਾ ਲੈਂਦੀ ਬਸ ਹੈਂ, ਉਸ ਤੋਂ ਬਾਅਦ ਮੈਂ ਸਾਰੀ ਸਫਾਈ ਕਰਕੇ ਰੋਟੀ ਤਾਂ ਬਣਾਉਣੀ ਹੈ।
ਹੂੰ ਚਾਹੀਦਾ ਵੀ ਇੱਦਾਂ ਹੀ ਹੈ। ਹੋਰ ਚਾਚੀ ਦਾ ਫੋਨ ਆ ਲੈਂਦਾ? ਓਹੋ ਹੋ ਕਰਤੇ ਦਾ ਕੰਮ।
ਬਈ ਨਾ ਮੇਰਾ ਫੋਨ ਗਿਆ ਉੱਧਰ ਹਜੇ ਤੱਕ, ਨਾ ਚਾਚੀ ਦਾ ਆਇਆ।
ਹਾਂ ਅੱਛਾ,
ਹੋ ਗਏ ਮਤਲਬ ਵੀ ਸਾਨੂੰ ਤਿੰਨ ਚਾਰ ਦਿਨ ਹੋ ਗਏ, ਟਾਈਮ ਨਹੀਂ ਲੱਗਿਆ।
ਹੋ ਗਏ ਜਣੋ, ਚੱਲ ਕੋਈ ਨਹੀਂ। ਤੇ ਬਾਕੀ ਜੀ ਹਾਂ ਚਲੋ ਜੇ ਕੋਈ ਲੋੜ ਹੈ, ਜਿਹਨੂੰ ਲੋੜ ਹੈ, ਕੋਈ ਗੱਲ ਹੈ ਤਾਂ ਕਰੇ ਲੰਦਾ ਅਗਲਾ, ਹੈ ਕਿ ਨਹੀਂ ਮਨਜੀਤ?
ਇਹ ਮੈਂ ਕਿਹਾ ਚੱਲ ਰੋਜ਼ ਰੋਜ਼ ਵੀ ਕਿਆ ਫੋਨ ਕਰੀ ਜਾਓਗੇ।
ਗੱਲ ਤਾਂ ਇਹ ਹੈ। ਸਾਡਾ ਹੁਣ ਲਓ ਜੀ ਪੇਸਟ ਤਿਆਰ ਹੋ ਗਿਆ ਬਾ ਹੁਣ ਬਣਾਉਣਾ ਹੈ। ਇੱਕ ਮੈਂ ਜੀ ਆਹ ਨਾ ਮੈਨੂੰ ਲੱਗਿਆ ਠੰਡ 'ਚ ਪੈਪ ਸਾਡੀ ਸੁੰਗੜ ਗਈ ਹੈ ਇਹਦੀ, ਕਿਉਂਕਿ ਜਦ ਤੱਕ ਕਨੈਕਸ਼ਨ ਲਿਆ ਵਾ ਜੱਦੀ ਹੈ। ਪੈਪਾਂ ਸਾਡੇ ਕੋਲ ਦੋ ਪਈਆਂ, ਇੱਕ ਕੈਲਕੂਲੇਟਰ ਵਾਲਾ ਪੈਪ ਪਹਿਲਾਂ ਮਿਲੀ ਤੀ ਇਹਦੇ ਨਾਲ, ਅਤੇ ਇੱਕ ਹੁਣ ਪੈਪ ਕੇ ਵਾਈ ਸੀ ਕਰਾਈ ਤੀ ਵੀ ਹੋ ਗਏ ਦੋ ਕੁ ਮਹੀਨੇ ਜਦ ਦੇ ਰਹੇ ਤੇ ਗਿੱਲ ਪੈਪ। ਪੈਪ ਮੈਂ ਕੱਢੀ ਵੀ ਹੈ, ਮੇਰੇ 'ਤੇ ਬਦਲ ਨਹੀਂ ਹੋਈ, ਅੱਜ ਬਦਲਦਾ ਮੈਂ। ਠੀਕ ਨਹੀਂ ਮਨਜੀਤ? ਇਹ ਯਾਦ ਕਰਾਈ ਮੇਰੇ ਅੱਜ। ਹੈਂ
ਜੇ ਤਾਂ ਅੱਜ ਧੁੱਪ ਜੀ ਜਾਂ ਨਿਕਲ ਗਈ ਤਾਂ ਧੁੱਪ ਦਾ ਤਾਂ ਹੁਣ ਤਾਂ ਕਹਿਣਾ ਹੀ ਕਿਆ ਹੈ, ਫਿਰ ਤਾਂ ਮੈਂ ਕਿਹਾ ਚੱਲ ਜਾਏ ਜਾਂਦੇ ਅੱਜ।
ਹੂੰ ਨਹੀਂ ਮਨਜੀਤ, ਅੱਗੇ ਤਾਂ ਮਹੀਨਾ ਕੁ ਕੱਢ ਵੀ ਲੈਂਦੇ ਆਪਾਂ, ਵੀਹ ਕੁ ਦਿਨ ਐਤਕੀ ਤਾਂ ਦਸ ਦਿਨੇ ਕੱਢੇ ਤੇ ਸ਼ੋਪਿੰਗ ਦੇ ਅੱਗੇ ਵੀਹ ਤਰੀਕ ਨੂੰ ਜਾਇਆ ਤੇ ਇੱਕੀ ਨੂੰ ਆ, ਇੱਕੀ ਤੇ ਬਾਅਦ ਬਸ ਹਵਾ ਵਾਲੇ ਦਿਨ ਲੰਘੇ ਐ, ਉਹ ਤੇ ਬਾਅਦ ਬਸ ਆਹ ਫਿਰ ਹਿਮਾਚਲ ਤੇ ਪਹਿਲਾਂ ਕਰੀ ਤੀ ਜਾ।
ਕਾਹਦੇ? ਮੈਂ ਕਿਹੜਾ ਸ਼ਾਪਿੰਗ ਉੱਥੇ ਕੱਪੜਿਆਂ ਦੀ ਕਰਨ ਜਾਣਾ ਏ।
ਉਹ ਮੈਂ ਉਹੀ ਹੈ ਤੇ ਬਾਬਾ ਕੋਲ ਰੱਖੀ ਤਾਂ ਵੜਨਾ ਤਾਂ ਮਨੀ ਦੀ ਦੁਕਾਨ 'ਚ ਜਾ ਕੇ। ਦੇਖ ਲਓ ਜੀ, ਮਨ ਦੇ ਅੰਦਰ ਗੱਲ ਤਾਂ ਚੱਲਦੀ ਹੁੰਦੀ ਐ। ਹੈਂ
ਨਾ ਮੈਂ ਤਾਂ ਨਹੀਂ ਆਪਣੇ ਆਪ ਤੇ ਸੋਚਿਆ ਹੋਇਆ ਵੀ ਮੈਂ ਉੱਥੇ ਜਾ ਕੇ ਐ ਲੈਣਾ ਇਹ ਕਰਨਾ।
ਹਾਂ ਨਾ ਮੈਂ ਤਾਂ ਸੋਚ ਲਿਆ ਨਾ।
ਤੁਸੀਂ ਸੋਚਿਆ?
ਹਾਂ ਕੱਲ੍ਹ ਕੱਲ੍ਹ ਪਰਸੋਂ ਦੀ ਮਨਜੀਤ ਪਤਾ ਕਿਹੜੀਆਂ ਗੱਲਾਂ ਜਿਹੀਆਂ ਘੁਮਾਈ ਜਾਂਦੀ ਐ।
ਆਪਾਂ ਆਪਾਂ ਨੇ ਤਾਂ ਨਹੀਂ ਸੋਚਿਆ।
ਕਹਿੰਦੀ ਮੁੱਲਾਂ ਪਰ ਤਾਂ ਕਦੀ ਖਰੀਦੀਆਂ ਨਹੀਂ ਚਾਦਰਾਂ ਚੂਦਰਾਂ ਹੀ, ਮੁੱਲਾਂ ਪਰ ਤਾਂ ਪਤਾ ਨਹੀਂ ਮਿਲੂ, ਪਤਾ ਨਹੀਂ ਕਿਹੜੀ ਦੁਕਾਨ ਹੈ, ਗਏ ਤਾਂ ਹੈ ਨਹੀਂ। ਮਹਾਂ ਭਾਈ ਤੂੰ ਕਰਾਲੀ ਤੇ ਹੀ ਲੈ ਲਈ, ਖੱਦਰ ਭੰਡਾਰ ਹੈਗਾ ਫਿਰ ਉੱਥੇ ਚੱਲਦੇ, ਪਰ ਤੈਨੂੰ ਮੁੱਲਾਂ ਪਰ ਮਹਿੰਗੀ ਮਿਲਣੀ ਆਈਟਮ, ਇੱਕ ਤੈਨੂੰ ਪਸੰਦ ਨਹੀਂ ਆਉਣਾ ਉੱਥੇ ਦਾ ਚਾਦਰਾਂ, ਕਿਉਂਕਿ ਤੂੰ ਲੈਂਦੇ ਹੋ ਕਰਾਲੀ ਤੇ ਪਹਿਲਾਂ ਤੀ।
ਐ ਤਾਂ ਖੱਦਰ ਭੰਡਾਰਾ ਹੈਗਾ ਏ।
ਕਰਾਲੀ ਮਨੀ ਦੀ ਹੱਟੀ ਜੀ।
ਉੱਥੇ ਤੇ ਆਏ ਆ, ਜੇ ਇੱਕ ਲੈਣੀ ਤਾਂ ਦੋ ਤਾਂ ਲੈ ਹੋ ਜਾਂਦੀਆਂ।
ਹੂੰ ਬਾਕੀ ਲੋਹੜੀ ਆ ਰਹੀ ਮਨਜੀਤ ਅੱਗੇ, ਪੋਰ ਇੰਨੀ ਮਾਂ ਖਾਦੀ, ਉਹ ਬਣਾਉਂਗੇ, ਬਣਨੀ ਉਹ ਤਾਂ ਸਾਜਰੇ ਉੱਠ ਕੇ ਬਣਾ ਦੀ ਖਿਚੜੀ।
ਹੂੰ। ਕਿਆ? ਖਿਚੜੀ ਬਣਾ ਕੇ ਰੱਖ ਲੈਂਦਾ।
ਹਾਂ, ਪੋ ਪੋਰ ਹਾਂ,
ਯਾਰ ਮੇਰੇ ਤਾਂ ਸ਼ਾਲ ਗੱਲ ਨਹੀਂ ਆਟਾ ਗੁੰਨਣਾ, ਮੈਂ ਤਾਰਨੀ ਹੈ।
ਕੋਈ ਨਹੀਂ ਤਾਰਦੀ ਫਿਰ। ਚਲੋ ਠੀਕ ਹੈ ਜੀ, ਆਪਾਂ ਫੇਰ ਮਿਲਦੇ।
ਯਾਰ ਤਾਂ
ਹੁਣ ਮਨਜੀਤ ਥੋੜ੍ਹੀ ਕੁ ਤੰਗ ਜੀ ਲੱਗ ਗਈ, ਹੁਣ ਕਹਿੰਦੇ ਵੀ ਮੈਂ ਗੁੰਨਣਾ ਆਟਾ, ਇਹਦੇ ਗੱਲ ਨਹੀਂ ਕਹਿੰਦੀ ਹੋਣਾ ਫਿਰ, ਕਿਉਂਕਿ ਦੇਖੋ ਫਿਰ ਮਨਜੀਤ ਨੂੰ ਆਟਾ ਗੁੰਨੇ ਲੈਣਾ ਨੇ। ਮੇਰੀ ਉਹ ਭੈਣੋ ਤੇ ਭਰਾਵੋ, ਬਾਅਦ ਚ ਮਿਲਦੇ ਜੀ ਤੁਹਾਨੂੰ ਅਸੀਂ, ਇਹ ਦੋ ਚਾਰ ਗੱਲਾਂ ਵੀ ਕਰਨੀਆਂ ਤੁਹਾਡੇ ਨਾਲ ਦਿਲ ਦੀਆਂ। ਚੱਲ ਪਿਆ ਕੰਮ ਪਰੌਂਠਿਆਂ ਦਾ। ਹਾਂਜੀ ਬਾਈ ਮਨਜੀਤ,
ਮੈਂ ਤਾਂ ਹਿਚਕੀ ਲੱਗ ਗਈ, ਆਹੀ ਨਹੀਂ ਹਟਦੀ ਹੁਣ।
ਇੱਕ ਪਤਾ ਨਹੀਂ ਕਿਆ ਕਹਾਵਤ ਹੈ, ਕਹਿੰਦੇ ਤੂੰ ਨੂਣ ਨੂਣ ਚੋਰੀ ਕਰਕੇ ਲਿਆਈ ਆ ਦੁਕਾਨ ਚੋਂ, ਨੂਣ ਚੋਰੀ ਕਰਕੇ ਲਿਆਈ।
ਉਹ ਤਾਂ ਉਹ ਤਾਂ ਜੇ ਕੋਈ ਅਚਾਨਕ ਕਹਿ ਦੇਵੇ ਤਾਂ ਹੈ।
ਇੱਕਣਾ ਸਾਡੀਆਂ ਮਤਾਵਾ ਕਰੇ ਕਰਦੀ ਤੀਆਂ ਪਹਿਲਾਂ, ਜਿੱਕਣਾ ਸਾਨੂੰ ਹਿਚਕੀ ਲੱਗ ਗਈ ਨਾ, ਉਹਨੇ ਕਹਿਣਾ ਥੋੜ੍ਹੋ ਹੈ, ਮੈਂ ਵੀ ਨਹੀਂ ਕਹਿਣਾ ਕੁਛ ਵੀ। ਹਿਚਕੀ ਲੱਗੀ ਵੀ ਦੇਖ ਲਈ, ਜਦ ਕੋਲ ਆਉਣਾ ਨਾ ਅਸੀਂ, ਸਾਨੂੰ ਕਹਿਣਾ ਤੂੰ ਤੂੰ ਤੈਂ ਨੂਣ ਚੱਕਿਆ ਤਾਂ ਫਲਾਣੇ ਦਾ ਹੈ। ਮੈਂ ਕਹੀ ਜਾਣਾ ਨਾ, ਇਹ ਭੁੱਲਣ ਦੀ ਹੁੰਦੀ ਹੈ, ਜੇ ਦਿਮਾਗ 'ਚ ਰਹੂਗਾ ਨਾ ਹਿਚਕੀ ਆ, ਮੈਨੂੰ ਹਿਚਕੀ ਆਈ ਜਾਣੀ। ਜਦ ਤੂੰ ਦੋ ਗੱਲਾਂ ਲੈ, ਮੈਂ ਆਪਾਂ ਐਂ ਕਰ ਲਈਏ ਗੱਲਾਂ, ਤੇਰੀ ਹਿਚਕੀ ਅੜ ਜਾਣੀ। ਇਹ ਭੁੱਲਣ ਦਾ ਹੁੰਦਾ ਇਹਨੂੰ, ਇਹ ਹੈ।
ਜੇ ਤੁਹਾਨੂੰ ਲੱਗਦੀ ਹੈ ਫੇਰ ਉਹ ਕਰਦੀ ਫਿਰ।
ਮੈਂ ਮੈਂ ਮੈਨੂੰ ਮੈਨੂੰ ਹਿਚਕੀ ਲੱਗਦੀ ਹੈ ਜੀ ਬਹੁਤ ਬੜੀ, ਟਕ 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 ਐਨ, ਅਰ ਐ ਨਹੀਂ ਪਤਾ ਜੀ ਘੰਟਾ ਲੱਗੀ ਰਹੇ, ਦੋ ਲੱਗੀ ਰਹੇ, ਹਟਦੀ ਹੈ ਕਈ ਵਾਰ ਫੇਰ ਚੱਲ ਪੈਂਦੀ ਹੈ ਅੱਧੇ ਘੰਟੇ ਬਾਅਦ, ਹਨਾ ਬਾਈ।
ਹੂੰ।
ਮੈਨੂੰ ਲੱਗਦੀ ਹਿਚਕੀ, ਲੱਗਦੀ ਤਾਂ ਕਦੇ ਕਦੇ ਹੈ, ਮਹੀਨੇ 'ਚ ਨੂੰ ਇੱਕ ਵਾਰ ਇੱਦਾਂ।
ਭਾਈ ਜਿੱਦਣ ਇਹਨੇ ਇਹ ਹਿਚਕੀ ਲੱਗਦੀ ਨਾ ਸਾਨੂੰ, ਮੈਂ ਤਾਂ ਮੈਂ ਤਾਂ ਦਿਮਾਗ ਪਰ ਐ ਟੈਨਸ਼ਨ ਹੋ ਜਾਂਦੀ ਹੁਣ ਇਹ ਹਟ ਵੀ ਜਾਊਗੀ ਘੰਟੇ ਬਾਅਦ ਫੇਰ।
ਹਾਂ, ਮੈਨੂੰ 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 ਗੁੱਸਾ ਬਹੁਤ ਲੱਗ ਜਾਂਦਾ ਜੀ ਆਣ ਜਦੀ।
ਓਹੋ,
ਇਹ ਇਹ ਬੋਲਦੇ ਰਹਿੰਦੇ ਐਂ ਕਰ ਲੈ। ਇੱਕ ਵਾਰ ਤਾਂ ਰਾਤ ਨੂੰ ਹਿਚਕੀ ਲੱਗ ਗਈ ਬਾਈ, ਇਹਨਾਂ ਮੈਨੂੰ ਲੈਚੀ ਦੇਈ, ਲੈਚੀ ਚੱਬੀ ਮੈਂ, ਪਰ ਜੀ ਓਨੀ ਉਹ ਹਿਚਕੀ ਹੋਰ ਵਧੈ, ਔਰ ਮੈਨੂੰ ਐ ਹੋਇਆ ਵੀ ਕਦ ਹਟੈ, ਮੈਂ ਕਦ ਸੌਵਾਂ, ਵੀ ਗਿਆਰਾਂ ਵੱਜ ਗਏ ਗਰਮੀਆਂ ਦੇ ਦਿਨ ਤੇ, ਵੀ ਇਹ ਤਾਂ ਹਟੇ ਨਹੀਂ ਰਹੀ। ਮੈਂ ਆਪਣੇ ਆਪ 'ਤੇ ਪੂਰਾ ਤੰਗ ਪਰੇਸ਼ਾਨ ਹੋ ਗਿਆ। ਇੰਨੀ ਹਿਚਕੀ ਵੀ ਬਹੁਤ ਦੱਬ ਕੇ ਲੱਗਦੀ ਜੀ ਮੈਨੂੰ, ਟੱਕ ਤੇ ਕਹਿਣ ਪੂਰਾ ਸਿਰ ਹਿਲਦਾ ਟੱਕ ਨਾ। ਮਨਜੀਤ, ਇੰਜੋਏ ਕਰੋ ਜੀ।
ਮੈਂ ਤਾਂ ਆਪ ਹੈਰਾਨ ਹਾਂ, ਮੈਂ ਮੈਨੂੰ ਕਿਆ ਹੋ ਗਿਆ ਅਚਾਨਕ ਇਹ ਹੱਦ ਹੋ ਗਈ।
ਹਾਂ, ਬਸ ਅੜ ਜਾਣੀ ਤੇਰੀ ਹੁਣ, ਭੁੱਲ ਜਾ ਬਸ, ਹਟ ਗਈ ਮੈਂ ਕਹਿੰਦਾ।
ਫੇਰ ਲੱਗਦਾ ਅੱਜ ਵੀ ਥੋੜਾ ਥੋੜਾ ਹੋ ਜੂਗਾ ਮੌਸਮ ਸਾਫ਼, ਦੇਖੀ ਹਨਾ।
ਹੈਂ, ਦੇਖ ਕੇ ਆਈਏ ਜੀ, ਮੌਸਮ ਦਿਖਾ ਕੇ ਲਿਆਵਾਂ ਫੇਰ ਤੁਹਾਨੂੰ ਹੁਣ ਘੰਟੇ ਬਾਅਦ।
ਮੌਸਮ
ਕਿੱਥੇ ਜੀ? ਨਹੀਂ ਬਾਈ ਮਨਜੀਤ, ਲੱਗਦਾ ਤਾਂ ਹੈ ਵੀ ਧੁੰਦ ਘਟੀ ਵੀ, ਪਰ ਲੱਗਦਾ ਨਹੀਂ।
ਹੋ ਜਾਵੇ ਤਾਂ ਚੰਗਾ ਹੀ ਤਾਂ।
ਹੋ ਜਾਵੇ ਤਾਂ ਮੈਂ ਵੀ ਕਹਿਣਾ ਚੰਗਾ ਹੀ ਹੈ।
ਨਿਆਣੇ ਕਹਿੰਦੇ ਹੋਵੇ ਨਾ।
ਹੂੰ। ਹਾਂ ਜੀ ਹਾਂ, ਇਹ ਵੀ ਗੱਲ ਹੈ ਪੱਕੀ। ਮੈਂ ਕਰਨ ਨੂੰ ਕੱਲ੍ਹ ਕਿਹਾ, ਮੈਂ ਪੁੱਤ ਅੱਜ ਕਿੰਨੀ ਤਰੀਕ ਹੈ? ਮੇਰੇ ਤੇ ਕਹਿ ਹੋ ਗਿਆ ਮੰਨ ਲਾ ਸੱਤ, ਅੱਜ ਛੇ ਹੈ, ਮੈਂ ਕੱਲ੍ਹ ਨੂੰ ਸੱਤ ਹੈ। ਨਹੀਂ ਕਹਿੰਦਾ ਛੁੱਟੀ ਵੱਧ ਜਾਣੀਆਂ, ਛੁੱਟੀਆਂ ਵੱਧ ਗਈਆਂ ਹੋਰ, ਸਾਰੇ ਨਿਆਣੇ ਹੀ ਕਹਿ ਰਹੇ ਆਪਣੇ।
ਪਰਸੋਂ ਹੀ ਕਹਿ ਰਹੇ ਤੇ ਇਹ ਹਰਮਨ ਨੇ ਦੋ ਨਿਆਣੇ, ਮਹਾ ਛੁੱਟੀਆਂ ਵੀ ਸਾਡੀਆਂ ਹੋ ਗਈਆਂ, ਮੈਂ ਦਿਨ ਧੁੱਪ ਚੜ ਜਾਵੇ ਤਾਂ ਚੰਗਾ ਹੀ ਹੈ।
ਹਾਂ
ਕਹਿੰਦੇ ਲੈ ਧੁੰਦੇ ਰਹਿਣ ਦੋ, ਛੁੱਟੀਆਂ ਹੋਰ ਵੱਧ ਜੂਗੀਆਂ।
ਹੂੰ ਹਾਂ, ਛੁੱਟੀਆਂ ਵੱਧ ਜਾਣੀ।
ਮੈਂ ਮੈਂ ਕਿਹੜਾ ਕਹਾਂ ਮੇਰੇ ਕਹੇ ਤੇ ਵੀ ਉਹ ਧੁੱਪ ਨਿਕਲ ਜਾਣੀ।
ਉੱਦਣ ਨਾ ਪਹਿਲੀ ਤਰੀਕ ਨੂੰ ਇਹਨਾਂ ਦਾ ਦੋ ਨੂੰ ਸਕੂਲ ਤਾਂ ਪਹਿਲੀ ਨੂੰ ਮੀਂਹ ਪੈ ਗਿਆ, ਠੰਡ ਪੂਰੀ ਹੋ ਗਈ, ਫੇਰ ਸੱਤ ਤਰੀਕ ਤੱਕ ਹੋ ਗਈਆਂ ਵੀ ਅੱਠ ਨੂੰ ਲੱਗਣੇ ਸਕੂਲ। ਹੁਣ ਫੇਰ ਧੁੰਦ ਜ਼ਿਆਦਾ ਹੈ, ਮੈਨੂੰ ਲੱਗਦਾ ਵੱਧ ਸਕਦੀਆਂ ਲੋਹੜੀ ਤੱਕ, ਕਿਉਂਕਿ ਇੱਕ ਦੋ ਤਾਂ ਲੋਹੜੀ ਦੀ ਹੋ ਜਾਣੀ
ਆਹ।
ਤੇ ਵੱਧ ਸਕਦੀਆਂ। ਮੈਂ ਕਰਨ ਨੂੰ ਕੱਲ੍ਹ ਕਿਹਾ, ਮਹਾਂ ਲੈ ਵੀ ਅੱਜ ਦਾ ਹੀ ਦਿਨ ਹੈ। ਤੇ ਹਾਂਜੀ ਹਾਂ, ਅੱਜ ਅੱਜ ਮਨਜੀਤ ਕਿੰਨੀ ਤਰੀਕ ਹੈ? ਸੱਤ।
ਹਮ।
ਅੱਠ ਨੂੰ ਇਹਦਾ ਸਕੂਲ ਲੱਗਣਾ ਹਨਾ, ਅੱਠ ਨੂੰ ਇਹ ਟੋਚਨ ਮੁਕਾਬਲਾ ਹੈ ਹੈਦਰਾਬਾਦ।
ਅੱਜ ਹੈ ਨਾ, ਕੱਲ।
ਕੱਲ੍ਹ ਨੂੰ ਹੈ, ਕੱਲ੍ਹ ਨੂੰ, ਅੱਜ ਸੱਤ ਹੈ। ਤੇ ਮੈਨੂੰ ਪਤਾ ਕਿਆ ਕਹਿੰਦਾ ਕਰਨ? ਕਹਿੰਦਾ ਸਾਡੀ ਟਿਊਸ਼ਨ ਵਾਲੀ ਮੈਮ ਨੇ ਕਿਹਾ ਏ ਵੀ ਛੁੱਟੀਆਂ ਵੱਧ ਗਈਆਂ ਤੁਹਾਡੇ ਸਕੂਲ ਦੀਆਂ ਤਾਂ ਵੱਧ ਗਈਆਂ, ਤੁਹਾਡਾ ਵੀ ਕਹਿੰਦੀ ਰਾਤ ਨੂੰ ਮੈਸੇਜ ਆ ਜਾਣਾ। ਕਹਿੰਦਾ ਰਾਤ ਨੂੰ ਮੈਸੇਜ ਆ ਜਾਣਾ, ਕਹਿੰਦਾ ਤਿੰਨ ਛੁੱਟੀਆਂ ਹੋਰ ਵੱਧ ਗਈਆਂ, ਦਸ ਤੱਕ।
ਅੱਛਾ। ਛੁੱਟੀਆਂ ਤਾਂ ਇਹਨਾਂ ਨੂੰ ਵਧਣੀ ਹੀ ਹੈ, ਇਹਦਾ ਇਹ ਕਹਿੰਦੇ ਵੀ ਸਾਡਾ ਕੰਮ ਹੋ ਜਾਊਗਾ ਹੋਰ।
ਹੂੰ ਔਰ ਇੱਕ ਹੋਰ ਵੀ ਹੋ ਰਿਹਾ ਜੀ ਨਾਲ ਦੀ ਨਾਲ, ਇੱਧਰ ਛੁੱਟੀਆਂ ਵੱਧਦੀਆਂ ਜਦੀ ਮੈਡਮਾਂ ਚੱਕ ਕੇ ਫੇਰ ਹੋਮਵਰਕ ਗੇਰ ਦਿੰਦੀਆਂ ਹਨਾ।
ਨਹੀਂ ਪਾਇਆ ਵਾ ਤਾਂ ਉਹਨਾਂ ਨੇ ਉਹੀ ਹੈ।
ਹੂੰ
ਉਹ ਤਾਂ ਉਹ ਪਾ ਰਹੀ ਹੈ ਜਿਹੜਾ ਨਿਆਣਿਆਂ ਦਾ ਨਾ ਛੁੱਟੀਆਂ ਤੋਂ ਪਹਿਲਾਂ ਦਾ ਕੰਮ ਰਹਿੰਦਾ ਹੈ ਵੀ ਉਹ ਕੰਪਲੀਟ ਹੋ ਜਾਵੇ।
ਅੱਛਾ ਅੱਛਾ,
ਉਹੀ ਮੈਂ ਤਾਂ ਹੀ ਤੁਹਾਨੂੰ ਕਹਿ ਰਹੀ ਹਾਂ, ਜਾਂ ਤਾਂ ਜੱਸ ਕਰਨ ਹੁਣ ਜਾਂ ਤਾਂ ਤੁਸੀਂ ਜਾਓ ਨਾਲ, ਇਹੀ ਧੁੰਦ ਵਿੱਚ ਨਹੀਂ ਭੇਜਣਾ। ਉਹ ਕਢਵਾ ਲਿਆਊਗਾ ਤੇ
ਪੂਰਾ ਹੋ ਜੂ, ਨਿਕਲ ਜੂਗੇ।
ਕਹਿੰਦਾ ਹੈ
ਚੱਲ ਮੈਂ
ਪਤਾ ਵੀ ਕਿਆ ਲਿਖੋ ਹੋ ਜਾਊਗਾ ਫਿਰ। ਆ ਗਿਆ ਹਰਮਨ।
ਠੀਕ, ਹਰਮਨ ਆ ਗਿਆ ਲੱਗਦਾ।
ਮੈਨੂੰ ਇਹਦਾ ਗੇਟ ਖੜਕਾਣੇ ਤੇ ਹੀ ਪਤਾ ਲੱਗ ਜਾਂਦਾ ਵੀ ਇਹ ਹਰਮਨ ਹੈ।
ਹਾਂ
ਜਾਂ ਖੋਲਿਓ ਗੇਟ।
ਬਾਈ, ਇੱਕ ਗੱਲ ਤੀ ਹੈ ਮਨਜੀਤ, ਜਿਹੜੀ ਪਹਿਲਾਂ ਤੇ ਨਾ ਨਜ਼ਾਰੇ ਉਹ ਨਜ਼ਾਰੇ ਤੇ ਸਾਡੇ ਬਚਪਨ ਦੇ ਹਨਾ, ਚੁੱਲ੍ਹੇ ਦੇ ਕੋਲ ਬਹਿ ਜਾਣਾ ਸਭ ਨੇ, ਨਾਲੇ ਮਾਤਾ ਨੇ ਰੋਟੀਆਂ ਬਣਾਈ ਜਾਣੀਆਂ, ਨਾਲੇ ਗੱਲਾਂ ਮਾਰੀ ਜਾਣੀਆਂ, ਹੈਂ ਕਿੰਨਾ ਜੀਅ ਲੱਗਦਾ ਤਾ ਹਨੀ।
ਹੋਰ ਕਿਆ। ਹੁਣ ਕਿੱਥੇ, ਹੁਣ ਤਾਂ ਐ ਹੁੰਦਾ ਵੀ ਕਿਹੜਾ ਚੁੱਲ੍ਹਾ ਬਾਲੂ ਨਹੀਂ ਤਾਂ।
ਹੁਣ ਅੱਗੇ ਅੱਗੇ ਚੁੱਲ੍ਹੇ ਵੀ ਦੂਏ ਆ ਗਏ ਚੱਕਵੇਂ, ਕਈ ਘਰਾਂ ਤਾਂ ਹੈ, ਘਰਾਂ ਵਿੱਚ ਤਾਂ ਹੈਗੇ ਜਿਹਨਾਂ ਮਾਤਾਵਾਂ ਬਾਈ ਉਹਨੇ ਤਾਂ ਰੱਖੇ ਵੇ, ਜਿੱਦਾਂ ਆਪਣੇ ਚਾਚੀ ਉਹਨਾਂ ਕੰਨੀ ਚੁੱਲ੍ਹਾ ਹੈਗਾ, ਹਰਮਨ ਦੇਖ ਲੈ ਸੇਕ ਲੈਂਦਾ ਉੱਠ ਕੇ ਐਨ ਬੈਠ ਲੈਂਦਾ ਤਾਂ ਆਪਣਾ ਦੂਆ ਚੱਕਵਾਂ। ਪਤਾ ਮੈਨੂੰ ਕੱਲ੍ਹ ਕਰਨ ਨੇ ਕਿਆ ਕਿਹਾ ਹੈਂ, ਜਦ ਧੁੰਦ ਜੀ ਆਈ ਤਿੰਨ ਕੁ ਵਜੇ ਤੇ ਚਾਰ ਤੇ ਠੰਡ ਜੀ ਹੋਈ, ਕਹਿੰਦਾ ਵੀ ਪਾਪਾ ਆਪਾਂ ਨੇ ਤਾਂ ਕਹਿਣਾ ਬਾਈ ਅੱਜ ਚੁੱਲ੍ਹਾ ਬਾਲਣਾ ਜਾ ਕੇ। ਮੈਂ ਕੋਈ ਨਹੀਂ ਪੁੱਤ ਚੱਲ ਘਰਾਂ ਨੂੰ, ਮੈਂ ਰੱਖ ਦੂੰਗਾ ਲੱਕੜਾਂ ਵੀ ਕੱਢ ਦੂੰਗੇ ਚੁੱਲ੍ਹਾ ਕੱਢ ਮਨਜੀਤ ਇਹਦਾ ਅੱਜ ਬਾਹਰ। ਸੱਚ ਸਾਗ ਵੀ ਬਣਾਉਣਾ ਅੱਜ, ਲੈ ਕੇ ਆਉਣਾ ਬਾਈ ਮੈਂ, ਠੀਕ ਹੈ।
ਅੱਜ ਦੁਕਾਨ ਪਰ ਜਾਣੇ ਰਹਿਣ ਤੋਂ ਦੋਹੇ ਜਣੇ ਬਣਾ ਲੈਂਦੇ। ਸਾਗ ਫੜ ਲਿਓ ਮੈਂ ਸਮਝ।
ਹੁਣ ਕਿੱਥੇ ਮਿਲੂਗਾ ਸਾਗ? ਉਹ ਦੁਪਹਿਰ ਤੇ ਬਾਅਦ ਲੱਗਦੀ ਉਹ ਰੇਹੜੀਆਂ ਦੁਕਾਨਾਂ ਤੇ।
ਕਿਉਂ ਮੈਂ
ਜੇ ਤੂੰ ਮੈਨੂੰ ਕੱਲ੍ਹ ਦੱਸ ਦਿੰਦੀ, ਮੈਂ ਤੈਨੂੰ ਕਹੀ ਤਾਂ ਗਿਆ ਵੀ ਅੱਜ ਲਿਆਉਣਾ, ਦੂਏ ਦਿਨ ਬਣਦਾ ਏ, ਅੱਜ ਬਣਾ ਲੈਂਦੇ ਬੈਠ ਕੇ। ਜੇ ਤੂੰ ਆਹ ਗੱਲ ਆਹ ਗੱਲ ਤੂੰ ਮੈਨੂੰ ਕਰ ਦਿੰਦੀ, ਮੈਂ ਤਾਂ ਰੁਕਣਾ ਹੀ ਅੱਜ।
ਫਿਰ ਐ ਨਹੀਂ ਹੋਣਾ ਹੈਗਾ।
ਜੇ ਫੋਨ ਆ ਗਿਆ ਹੁਣ ਟਰੈਕਟਰ ਮੈਂ ਕੱਲ੍ਹ ਕਰਕੇ ਦੇ ਤਿਆ ਤਾਂ ਮੈਂ ਤੇਰੇ ਗੱਲ ਆ ਜਾਣਾ। ਤਾਂ ਮੈਂ ਤੈਨੂੰ ਕਹੀ ਤਾਂ ਗਿਆ ਵੀ ਸਾਗ ਲੈ ਲਵਾਂ, ਬਾ- ਬਾਬੇ ਕੋਲ ਚਾਰ ਪੰਜ ਗੁੱਛੀਆਂ ਪਈ ਤੀਆਂ ਗੈਲੇ, ਨਾਲੇ ਮੇਥੇ ਪਾਲਕ ਸੋਏ ਸਭ ਕੁਛ ਤਾਂ ਹੋਊਗਾ।
ਕੋਈ ਨਾ, ਕੱਲ੍ਹ ਨੂੰ ਮਿਲੂਗਾ
ਹੂੰ ਅੱਜ ਲਿਆਉਣਾ ਸ਼ਾਮ ਨੂੰ, ਕੱਲ੍ਹ ਨੂੰ ਬਣੂਗਾ, ਐਂ ਕਰ ਲੈਂਦੇ।
ਸ਼ਾਮ ਨੂੰ। ਹਾਂ, ਹੋਰ ਕੀ ਕਿਹਾ।
ਹਾਂ, ਤੂੰ ਕਹਿੰਦੀ ਕੱਲ੍ਹ ਨੂੰ ਲਿਆਉਣਾ, ਕੱਲ੍ਹ ਨੂੰ ਦਿਨ 'ਚ ਨਹੀਂ ਮਿਲਣਾ।
ਛੁੱਟੀਆਂ ਵੀ ਖਤਮ ਹੋਣੇ ਵਾਲੀਆਂ ਉਧਰ।
ਹੋਰ ਕਿਆ, ਹੁਣ ਕੱਲ੍ਹ ਨੂੰ ਮੈਂ ਕਹਿੰਦਾ ਕੱਲ੍ਹ ਨੂੰ ਸਕੂਲ ਨਹੀਂ ਲੱਗਣਾ ਇਹਦਾ, ਅੱਠ ਤਰੀਕ ਹੈ।
ਹਮ,
ਹੈਂ, ਇਹ ਤਾਂ ਪੰਗਾ ਏ।
ਮੈਂ ਤਾਂ ਜੋਤੀ ਕੋਲ ਜਾ ਕੇ ਆਉਣਾ ਤਾਂ।
ਹਾਂ, ਆਹੋ, ਨਾਲੇ ਘੁੰਮ ਆਂਦੇ ਰੋਪੜ। ਹੈਂ,
ਹੋਰ ਦੋਏ ਪਾਸੇ ਜਾ ਜਾਣਾ ਤਾਂ।
ਸਲਾਹਾਂ ਬਹੁਤ ਆਉਂਦੀਆਂ ਜੀ ਮਨ ਦੇ ਵਿੱਚ ਵੀ ਐਂ ਕਰ ਲਈਏ, ਦੇਖ ਲਓ ਕਰਾਲੀ ਤੱਕ ਨਹੀਂ ਜਾ ਹੁੰਦਾ, ਮੁੱਲਾਂਪੁਰ ਤੱਕ, ਕਾਹਤੇ ਠੰਡ ਕਰਕੇ ਜੀ। ਅਸੀਂ ਐਂ ਸੋਚਦੇ ਵੀ ਜੇ ਕਾਹਨੂੰ ਜੇ ਗਏ ਤਾਂ ਕਰਨ ਵਰਗਾ ਸਾਡੇ ਗੈਲ ਫਿਰੀ ਜਾਣਾ, ਇਹਨਾਂ ਕਿਤੇ ਬੁਖਾਰ ਨਾ ਚੜ੍ਹ ਜਾਏ, ਹੈ ਕਿ ਨਹੀਂ?
ਦੋਏ ਪਾਸੇ ਗੇੜਾ ਮਾਰਿਆ ਜਾਣਾ ਤਾਂ ਸਾਜਰੇ ਨਿਕਲ ਜਾਂਦੇ ਗਿਆਰਾਂ ਕੁ ਵਜੇ।
ਹਾਂ, ਨਾਲੇ ਮਾਲਾ ਜਾ ਜਾਂਦੇ ਹੈ ਨਾ, ਛੋਟੀ ਜਿਹੀ ਗੁੜੀਆ ਦੇਖ ਜਾਂਦੇ।
ਹਮ, ਹੋਰ ਹੁਣ ਜੋਤੀ ਦੇ ਤਾਂ ਵਿਚਾਰੀ ਤੇ ਚੱਲ ਆ ਵੀ ਜਾਵੇ, ਹੁਣ ਉਹਨੂੰ ਵੀ ਆਹੀ ਪੰਗਾ ਹੈ ਨਾ ਰੋਟੀ ਪਾਣੀ ਦੇਣੇ ਦਾ ਵੀ ਉਹ ਕਰਨਾ ਪੈਂਦਾ ਹੈ ਇਕੱਲੀ ਹੋਣੇ ਕਰਕੇ।
ਹੂੰ
ਨਹੀਂ ਤਾਂ ਉਹ ਵੀ ਉਹ ਮਾਰ ਜਾਂਦੀ ਸੀ ਹਜੇ ਛੇਤੀ ਛੇਤੀ ਗੇੜਾ।
ਉਹਦਾ ਵੀ ਆਪਣੇ ਵਾਲਾ ਹੁਣ ਉਹਦਾ ਵੀ ਉਹ ਉਹ ਚੱਕਰ ਆਹੀ ਹੈ ਇੱਕ ਨਿਆਣਿਆਂ ਦਾ ਬਾਈ, ਇੱਕ ਬਾਈ ਘਰਦਿਆਂ ਦੇ ਰੋਟੀ ਪਾਣੀ ਦਾ, ਇਕੱਲੇ ਬੰਦੇ ਨੂੰ ਆਹੀ ਔਖਾ ਹੈ ਕਿ ਨਹੀਂ? ਤਾਂ ਹੀ ਦੇਖ ਲੈ ਪਛਤਾਉਂਦੇ ਕਿ ਨਹੀਂ ਹੁਣ ਮਾਤਾਵਾਂ ਜਿਨ੍ਹਾਂ ਦਾ ਬਾਈ ਘਰ ਮਾਤਾਵਾਂ ਨਾ। ਮੈਂ ਬਲੌਗ ਰਾਹੀਂ ਵੀ ਰਿਕੁਐਸਟ ਕਰਦਾ ਵੀ ਭਾਈ ਜਿਹੜੇ ਭੈਣ ਭਰਾਵਾਂ ਦੇ ਮਾਤਾਵਾਂ ਨਾ ਘਰਾਂ ਬਜ਼ੁਰਗ ਹੈ, ਉਹਨਾਂ ਨੂੰ ਸਾਂਭੋ, ਇਹਨਾਂ ਬਿਨਾਂ ਦਿਲ ਨਹੀਂ ਲੱਗਦਾ। ਇੱਕ ਦੂਜੀ ਗੱਲ ਇਹ ਹੈ ਵੀ ਜਿਹੜੇ ਘਰ 'ਚ ਬਜ਼ੁਰਗ ਹੈ ਉਹ ਘਰਾਂ ਰੱਬ ਵਸਦਾ ਜੀ, ਕਿਉਂਕਿ ਦੇਖੋ ਇੱਕ ਤਾਂ ਤੁਹਾਨੂੰ ਹੈ ਮੇਰੀਆਂ ਭੈਣਾਂ ਨੂੰ ਬਹੁਤ ਸਾਥ ਹੋ ਜਾਂਦਾ ਹੈ ਕਿ ਨਹੀਂ? ਇੱਕ ਕੰਮ ਉਹ ਕਰ ਲੈ, ਚੱਲ ਉਹਨੂੰ ਬਿਠਾ, ਉਹਦਾ ਤਾਂ ਹੈਗੀ ਆ, ਪਰ ਹੁਣ ਦੋ ਬੱਚੇ ਹੋਣੇ ਕਰਕੇ ਇੱਕ ਬਲੌਂਗੀ ਆ, ਉਹਦੇ ਕੋਲ ਰਹਿੰਦੀ ਉਹ, ਕਦੇ ਇੱਧਰ ਕਦੇ ਉੱਧਰ, ਬਸ ਐਂ ਆਹ ਚੱਕਰ ਹੈ ਜੀ।
ਉਹਦੀ ਤਾਂ ਹੈਗੀ ਐ। ਹਾਂ, ਹੋਰ ਕੀ। ਆ ਪੰਗਾ ਹੈ। ਹੁਣ ਉਹਨੂੰ ਵੀ ਇਸ ਤਰ੍ਹਾਂ ਮੈਨੂੰ ਫਿਰ ਇਸ ਤਰ੍ਹਾਂ ਚੱਲ ਸ਼ਾਮ ਨੂੰ ਤਾਂ ਫਿਰ ਸਵੇਰੇ ਆਏ ਮੈਨੂੰ ਰੋਟੀ ਪਾਣੀ ਚਾਹੀਦਾ ਦੇਣਾ ਕਰਕੇ, ਆਹੀ ਤਾਂ ਪੰਗਾ ਹੈ।
ਹੂੰ ਚੱਲ ਉਹ ਤਾਂ ਹੈ, ਉਹ ਗੱਲ ਤਾਂ ਐਂ ਵੀ ਜਿੱਕਣਾ ਦੇਖ ਆਪਣਾ ਇੱਕ ਹੁੰਦਾ ਬਜ਼ੁਰਗ, ਆਪਣਾ ਮਾਤਾ ਹੁੰਦੀ ਤਾਂ ਕਿੰਨਾ ਤਾਂ ਹੈ ਨਾ ਆਪਣਾ ਐਨ ਸਰਜੇ ਕਰਨਾ ਤਾਂ।
ਹੋਰ ਕੀ।
ਪਰ ਬਾਈ ਕਿਆ ਕਰਾਂ ਹੁਣ, ਜਿੰਨੀ ਕੁ ਪਰਮਾਤਮਾ ਨੇ ਲਿਖੀ ਵੀ ਹੈ ਜਿਹੜੇ ਦੀ, ਉਹਨਾਂ ਉਨਾ ਕੁ ਭੋਗ ਕੇ ਜਾਣਾ ਹੈ ਕਿ ਨਹੀਂ?
ਹਾਂਜੀ,
ਬਾਕੀ ਬਈ ਪਰਮਾਤਮਾ ਨੇ ਬਹਾਨਾ ਜ਼ਰੂਰ ਬਣਾਉਣਾ ਹੁੰਦਾ ਇਹ ਤਾਂ ਹਾਂ
ਚੱਲ ਦੇਖਦੇ ਹਾਂ ਅੱਜ। ਐ ਤਾਂ ਤਾਂ ਹਟਣਾ ਹੀ ਨਹੀਂ ਹੈਗਾ ਧੁੰਦ ਨੇ, ਹੌਲੀ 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 ਗੱਡੀ ਲੈ ਜਾਊਂਗੇ।
ਹਾਂ, ਬਾਕੀ ਡਰ ਤਾਂ ਇਹੀ ਹੈ ਨਾ ਵੀ ਜਿੱਕਣਾ ਧੁੰਦ ਹੈ ਹੁਣ, ਦੇਖ ਆਪਾਂ ਤਾਂ ਬਚਾ ਕੇ ਚੱਲੂਗੇ।
ਨਾ ਉਹਦਾ ਨਹੀਂ, ਰੋਪੜ ਨੂੰ ਥੋੜਾ ਨਾ ਕਹਿ ਰਹੀ ਮੈਂ।
ਨਾ ਨਾ ਆਪਾਂ ਕਰਾਲੀ ਤੱਕ ਤਾਂ ਅੱਜ ਜਾ ਕੇ ਆਉਣਾ, ਇੱਕ ਦੋ ਸਮਾਨ ਤਾਂ ਲੈ ਕੇ ਆਈਏ। ਕੋਈ ਕਰਨ ਦਾ ਵੀ ਰਹਿੰਦਾ ਵਰਦੀ ਵੁਰਦੀ ਦਾ ਕੋਈ ਜਰਾਬਾਂ, ਸੋਕਸ ਸੋਕਸ।
ਜਰਾਬਾਂ ਲਿਆਣੀਆਂ ਹੈਗੀਆਂ ਔਰ ਦੋ ਕੁ ਹੋਰ ਚੀਜ਼।
ਹਾਂ, ਆਹੋ, ਐਂ ਤਾਂ ਮੈਨੂੰ ਪਤਾ, ਐ ਤਾਂ ਤੁਸੀਂ ਕੋਈ ਨਾ ਕੋਈ ਗੱਲ ਘੜੀ ਜਾਣੀ, ਤੁਹਾਡੇ ਕੋਲ ਐਂ ਦਾ ਕਮੀ ਤਾਂ ਕੋਈ ਹੈ ਨਹੀਂ।
ਕਮੀ ਦੀ ਗੱਲ ਨਹੀਂ ਆ।
ਫਿਰ ਸਾਰਾ ਕੁਛ ਨਾ ਦੇਖੋ ਘਰਦਿਆਂ ਦੇ ਉੱਪਰ ਹੀ ਹੁੰਦਾ ਏ। ਹੁਣ ਜਿੱਕਣਾ ਮਨਜੀ ਮਨਜੀਤ ਦੇ ਸਿਰ ਪਰ ਹੈ ਸਾਰਾ ਕੁਛ, ਮੇਰਾ ਕੱਪੜਾ ਵੀ ਕੋਈ, ਕਰਨ ਦਾ ਕੱਪੜਾ ਕੋਈ, ਘਰ ਦਾ ਸਮਾਨ ਕੋਈ ਐਂ, ਇਹ ਤਾਂ ਅੱਧੀ ਹੈਲਪ ਮੈਂ ਕਰਾਈ ਜਾਂਦਾ। ਜਿੱਕਣਾ ਹੁਣ ਮੇਰੇ ਆਦਤ ਆ ਵੀ ਬਾਈ ਤਵਾ ਵੀ ਲੈ ਲਓ, ਕੁੱਕਰ ਵੀ ਲੈਣਾ, ਇਹ ਚੀਜ਼ਾਂ ਮੈਂ ਵੀ ਦੇਖੀ ਜਾਂਦਾ।
ਹੋਰ ਕਿਆ ਬਾਈ, ਹੁਣ ਕਬੀਲਦਾਰੀ ਹੈ, ਇਹਨੂੰ ਇਹ ਤਾਂ ਕਬੀਲਦਾਰੀ ਕਹਿੰਦੇ।
ਨਹੀਂ, ਜੋ ਮਰਜ਼ੀ ਹੈ, ਜੇ ਹੁਣ ਹਸਬੈਂਡ ਵਾਈਫ ਦੋਏ ਜਣੇ ਰਲ ਮਿਲ ਕੇ ਚੀਜ਼ਾਂ ਦਾ ਧਿਆਨ ਰੱਖੂਗੇ ਨਾ, ਤੇ ਕਈ ਵਾਰ ਮੇਰੇ ਨਹੀਂ ਯਾਦ ਹੈਗੀ, ਤੁਹਾਡੇ ਯਾਦ ਹੈ।
ਹੂੰ ਹੂੰ ਹਾਂ, ਤੇ ਇਹ ਇਹ ਗੱਲ ਆ ਗਈ ਜੀ ਉਹੀ ਜਿਹੜੀ ਆਪਣੇ ਬਜ਼ੁਰਗ ਕਹੇ ਕਰਦੇ, ਕਹਿੰਦੇ ਨਾ ਗੱਡੀ ਦੋ ਪਹੀਆਂ ਪਰ ਚੱਲਦੀ ਹੈ ਭਾਈ।
ਚੱਲ
ਹੁਣ ਘਰ ਦੇ ਵਿੱਚ ਹਸਬੈਂਡ ਵਾਈਫ ਹੁੰਦੇ ਤਾਂ ਉਹ ਦੋਏ ਜਣੇ ਮਿਲ ਕੇ ਚੱਲੂਗੇ ਤਾਂ ਤਾਂ ਘਰ ਚੱਲਦਾ ਏ, ਹੈ ਕਿ ਨਹੀਂ? ਜ਼ਰੂਰੀ ਨਹੀਂ ਵੀ ਬੰਦਾ ਬਾਹਰ ਦਾ ਹੀ ਕੰਮ ਕਰਦਾ ਹੈ ਕਿ ਨਹੀਂ? ਜ਼ਰੂਰੀ ਨਹੀਂ ਵੀ ਹਾਂ ਵੀ ਘਰ ਦੇ ਘਰ ਦਾ ਹੀ ਕੰਮ ਕਰਦੇ ਨਾ, ਉਹਨਾਂ ਨੂੰ ਵੀ ਬਾਹਰ ਦੇਖਣਾ ਪੈਂਦਾ ਵੀ ਬੰਦੇ ਨੂੰ ਕਿਆ ਜ਼ਰੂਰਤਾਂ ਏ, ਕਿਆ ਚੀਜ਼ ਆ।
ਮੁੱਲਾਂਪੁਰ ਆਪਾਂ ਨੂੰ ਇਹੀ ਨਹੀਂ ਪਤਾ ਵੀ ਕਿਹੜੀ ਦੁਕਾਨ ਹੈ, ਕਦੇ ਇੰਨਾ ਸਮਾਨ ਮੈਂ ਲਿਆਏ ਪਹਿਲਾਂ ਤੁਸੀਂ ਉਹ ਜਾ ਕੇ ਜ਼ਿਆਦਾਤਰ, ਮੈਂ ਤਾਂ ਇਹੋ ਜਿਹੇ ਭਾਂਡੇ ਭੁੰਡੇ ਕੱਟੇ ਲੈ ਕੇ ਆਈ ਵੀ।
ਮੁੱਲਾਂ ਪਰ ਭਾਂਡਿਆਂ ਦੀ ਦੁਕਾਨਾਂ ਦਾ ਤਾਂ ਪਤਾ ਆਪਾਂ ਨੂੰ, ਇੱਕ ਉੱਧਰ ਇੱਕ ਪਰ ਲੱਗਿਆ ਹੱਥ ਵਾਲੇ ਕਾ, ਇੱਕ ਉਹ ਨਵੀਂ ਖੁੱਲੀ, ਬਹੁਤ ਦੁਕਾਨਾਂ ਮੁੱਲਾਂ ਪਰ ਤਾਂ।
ਉਹ ਉਹ ਤਾਂ ਜਮਾਂ ਹੀ ਹੋਆ, ਉਹ ਅੱਗੇ ਜਾਉਂਗੇ ਜਾਂ ਫਿਰ ਜਿੱਤੇ ਪਹਿਲਾਂ ਲੈ ਕੇ ਆਏ ਇੱਕ ਵਾਰ ਰੋਡ ਪਰ।
ਉਹ ਪਰਾਂ ਏ ਗੁਰਪਿਆਰੇ ਕਿੰਨੀ, ਹਾਂ ਰੋਡ ਪਰ ਪਰਾਂ ਬਹੁਤ ਦੁਕਾਨਾਂ ਐ, ਵਿੱਚ ਵੀ ਖੇੜੇ ਕੋਲ ਬਾਜ਼ਾਰ 'ਚ ਜਾਂਦੇ ਜਦ ਉੱਥੇ ਵੀ ਉਰਾਂ ਕਿੰਨੀਆਂ ਦੁਕਾਨਾਂ।
ਹੂੰ। ਇੱਕ ਹੈਗੀ ਖੇੜੇ ਕੋਲ।
ਮੇਰੀ ਸਲਾਹ ਬਣਦੀ ਤੀ ਐਤਕੀ, ਚੱਲ ਐਤਕੀ ਘਰ ਪਰ ਪੈਸੇ ਲੱਗ ਗਏ, ਨਹੀਂ ਮੇਰੀ ਸਲਾਹ ਬਣਦੀ ਤੀ ਵੀ ਇੱਕ ਵਾਰੀ ਨਾ ਇਹ ਜਿਹੜੇ ਆਪਣੇ ਥਾਲ ਕੌਲੀਆਂ ਏ ਗਲਾਸ, ਇਹ ਇੱਕ ਵਾਰ ਹੁਣ ਬਦਲ ਲਵਾਂ ਨਾ ਵਧੀਆ।
ਇਹ ਨਹੀਂ ਬਦਲਨੇ ਨੂੰ ਕਿਹਾ, ਇਹਨਾਂ ਨੂੰ ਕਿਹਾ ਹੋਇਆ ਵਾ ਵੀ ਇਹ ਗੇਰਨਾ।
ਨਾ ਨਾ ਜਿੱਕਣਾ ਇਹ ਤੇਰੇ ਆਪਣਾ ਕੋਈ ਆਣ ਜਾਣ ਜਿੱਕਣਾ ਆਪਣੇ ਆ ਜਾਂਦੇ ਦੋ ਗੈਸਟ, ਉਹਨਾਂ ਵਾਸਤੇ ਕੋਈ ਡਿਨਰ ਸੈੱਟ ਜਾਂ ਹੋਇਆ ਜਿੱਕਣਾ ਹੈ ਨਾ, ਨਾ ਡਾਈਨਿੰਗ ਟੇਬਲ, ਡਾਈਨਿੰਗ ਸੈੱਟ ਹੁੰਦਾ ਆਹ ਡਿਨਰ ਵੀ ਹੁੰਦਾ ਉਹ, ਮਤਲਬ ਸ਼ਾਮ ਨੂੰ ਜਿੱਕਣਾ ਆਪਾਂ ਯਾਰ ਗੈਸਟ ਆ ਗਏ ਉਹਨਾਂ ਨੂੰ ਪਾ ਕੇ ਰੱਖ ਦਿਓ, ਇੱਕ ਵਾਰੀ ਆਪੇ ਅਗਲੇ ਪਾ ਲੈਂਦੇ ਆ ਕਿ ਨਹੀਂ?
ਹਾਂ, ਨਹੀਂ ਨਹੀਂ, ਉਹ ਤਾਂ ਮੈਂ ਦੂਸਰੇ ਲੈ ਕੇ ਆਉਂਗੀ। ਹਾਂ, ਉਹ ਉਹ ਵੀ ਲੈ ਕੇ ਆਣਾ।
ਨਹੀਂ ਕਹਿਣਾ ਮਨਜੀਤ ਤੇ ਅੱਜ ਮੈਨੂੰ ਮਨਜੀਤ ਇੱਕ ਗੱਲ ਪੁੱਛ ਰਹੀ, ਕਹਿੰਦੀ ਕਰੋਕਰੀ ਕਾਹਨੂੰ ਕਹਿੰਦੇ?
ਹਾਂ,
ਕਰੋਕਰੀ ਵੀ ਤੀ ਕਹਿੰਦੀ, ਕੁਛ ਹੋਰ ਕਹਿੰਦੀ ਤੀ, ਕਰਾਕਰੀ ਪਤਾ ਨਹੀਂ।
ਉਹ ਤਾਂ ਮੈਨੂੰ ਪਤਾ ਤਾ, ਮੈਂ ਤਾਂ ਤੈਨੂੰ ਪੁੱਛ ਰਹੀ ਸੀ ਵੀ
ਹਾਂ ਕਰੋਕਰੀ ਮਾਂ ਸਾਨੂੰ ਤਾਂ ਪਤਾ ਬਈ ਕਰੋਕਰੀ ਦਾ ਜਿਹੜਾ ਇਹ ਆਪਣੇ ਭਾਂਡੇ ਹੁੰਦੇ ਆ ਜਿਹੜੇ ਬੈਟ ਆਪਣੇ ਟੈਂਟ ਵਾਲੇ, ਕਰੋਕਰੀ ਉਹ ਕਹਿੰਦੇ ਉਹਨੂੰ।
ਮੈਂ ਕਿਹਾ ਪਤਾ ਨਹੀਂ, ਉਹ ਤਾਂ ਮੈਨੂੰ ਪਤਾ ਤਾ। ਮੈਂ ਕਹਿੰਦੀ
ਤੇ ਅਸੀਂ ਵੀ ਲੈ ਕੇ ਆਉਣਾ ਜੀ ਇੱਕ ਸੈੱਟ ਹੁਣ।
ਉਹ ਲਿਆਉਂਗੀ ਮੈਂ ਵੀ, ਥਾਲ ਨਹੀਂ ਹੁੰਦੇ ਪੰਜ ਛੇ ਲੈ ਕੇ ਆਣੇ ਉਹ।
ਮੈਂ ਕਹਿੰਦਾ ਉਹ ਚੀਨੀ ਜੀ ਦੇ ਹੁੰਦੇ ਹਨਾ ਭਾਂਡੇ।
ਸੈੱਟ ਉਹ ਨਹੀਂ, ਸੈੱਟੇ ਲੈ ਕੇ ਆਉਂਗੀ ਦੂਸਰੇ ਜਿਹੜੇ ਉਹ ਕੌਲੀਆਂ ਵਾਲੇ ਹੁੰਦੇ, ਉਹ ਠੀਕ ਰਹਿੰਦੇ।
ਹਾਂ ਹੂੰ ਇੱਕ ਚਾਹ ਪਾਣੀ ਪੀਣੇ ਨੂੰ ਡਰਾਈ ਫਰੂਟ ਵਾਸਤੇ ਵਿੱਚੇ ਨਮਕੀਨ ਬਿਸਕੁਟ ਉਹ ਸਾਰਾ ਬੰਦ ਕਰਕੇ ਰੱਖ ਲਓ, ਉਹਨੂੰ ਟੇਬਲ ਪਰੇ ਰੱਖਣਾ ਪੈਂਦਾ ਫਿਰ ਹੈ ਨਾ।
ਟੇਬਲ ਭਾਈ ਆਪਣੇ
ਇੱਕ ਵਾਰ ਸਮਾਨ ਪਾ ਲਓ ਚੱਲ ਜਾਂਦਾ ਮਹੀਨਾ ਵੀਹ ਦਿਨ, ਚਾਹੇ ਗੈਸਟ ਵੀ ਕੋਈ ਆ ਗਿਆ ਉਹਦੇ ਆ ਮੂਹਰੇ ਪਿਆ ਚੱਕੋ ਵੀ।
ਜਦ ਜਦ ਸੋਫੇ ਵਾਲਾ ਕਮਰਾ ਬਣਾਉਂਗੇ ਫੇਰ ਆਉਂਗੀ ਆ ਤਾਂ।
ਹਾਂ ਹਾਂ ਆਹ ਤਾਂ ਫੇਰੇ ਆਉਂਗੀਆਂ ਚੀਜ਼ਾਂ।
ਨਾ ਟੇਬਲ ਵਗੈਰਾ ਆ ਤਾਂ ਡਰਾਈ ਫਰੂਟ ਵਗੈਰਾ ਤਾਂ ਚੱਲ ਲਿਆ ਕੇ ਪਾਉਂਗੀ, ਰੱਖੇ ਰੱਖਦੇ ਹੋਣਾ।
ਹੂੰ ਉਹ ਜਣੋ ਜਦ ਤੱਕ ਨਾ ਅਜੇ ਵੀ ਘਰ ਦੇਖ ਲੈ, ਹੁਣ ਆ ਕੇ ਲੱਗਣ ਲੱਗ ਗਿਆ ਵੀ ਅੱਧਾ ਸਮਾਨ ਹੈ ਨਹੀਂ ਹੈ ਨਾ।
ਮੈਂ ਨਹੀਂ ਕਰਦੀ ਹੈਗੀ ਫਿਰ, ਮੈਂ ਆਪਣੀ ਹੌਲੀ ਹੌਲੀ ਹੌਲੀ।
ਡਾਈਨਿੰਗ ਟੇਬਲ ਹੋਇਆ, ਕੋਈ ਦੋ ਗੈਸਟ ਆ ਗਏ, ਦਿਓ ਆਪਾਂ ਹੋ ਗਏ, ਸਾਰੇ ਬਹਿ ਜਾਓ।
ਇਹ ਤਾਂ ਹੁਣ ਮੈਂ ਚੀਜ਼ ਤਾਂ ਲੈ ਲੈ ਸਕਦੀ ਨਾ ਵੀ ਜਿਸ ਤਰ੍ਹਾਂ ਹੁਣ ਤੁਸੀਂ ਕਹਿ ਰਹੇ ਹੈ ਉਹ ਟੇਬਲ ਵਗੈਰਾ ਲੈਣੇ ਨੂੰ, ਉਹ ਮੈਂ ਤਾਂ ਲਾਉਂਗੀ ਨਾ ਜੇ ਮੇਰੇ ਜਗ੍ਹਾ ਹੋਊਗੀ ਰੱਖਣੇ ਨੂੰ ਉਰੇ, ਉਹ ਮੈਂ ਤਾਂ ਲਾਉਂਗੀ।
ਹੂੰ ਹਾਂ, ਐਂ ਤਾਂ ਕਮਰੇ ਹੈਗਾ ਇੱਧਰ, ਆਹ ਇੱਕ ਇੱਧਰ ਹੀ ਬਣ ਜਾਣਾ।
ਫਿਰ ਉਹ ਕਿਆ ਕਰ, ਉਹ ਪੇਟੀਆਂ ਵਾਲਾ ਹੈ।
ਅੱਜ ਜ਼ਿਆਦਾ ਕੰਮ ਲੋਟ ਆਉਣਾ ਜਾਂ ਦੋ ਕਮਰੇ ਉੱਪਰ ਪੈਣੇ ਹੈ।
ਹਾਂ,
ਫਿਰ ਸਾਡਾ ਨਾ ਇਹ ਥੱਲੇ ਵਾਲਾ ਐਡਜਸਟਮੈਂਟ ਇਹ ਹੋ ਜਾਣਾ ਵੀ ਉਰਾਂ ਨਾ ਅਸੀਂ ਬਾਹਰ ਹੈ ਜਿਹੜਾ ਉੱਧਰ ਕਰ ਦੇਣਾ, ਅਲਮੋਨੀਅਮ ਦਾ ਲਵਾ ਕੇ ਨਾ ਡੋਰ।
ਅਲਮੋਨੀਅਮ ਵਾਲਾ, ਅਲਮੋਨੀਅਮ ਵਾਲਾ ਉਹ ਨਹੀਂ ਲਵਾਉਣਾ ਹੈ।
ਉਹ ਨਹੀਂ ਲਵਾਉਣਾ, ਸਿੱਧਾ ਪਰਦਾ ਲਾ ਲਓ, ਉਰਾਂ ਤੇ ਪਰਦਾ ਲਾ ਦੇਣਾ, ਪੈਪ ਲਾ ਕੇ ਨਾ ਪਰਦੇ ਲਾਈ ਜਾਣੇ।
ਕਿਹੜਾ ਪਰਦਾ ਲਾ ਦੇਣਾ? ਬਸ ਕਰੋ ਜਿਵੇਂ ਕੋਈ ਅੱਗੇ ਨੂੰ ਨਾ ਵਧਿਓ, ਪਿੱਛੇ ਨੂੰ ਹਟਿਓ।
ਹਾਂ, ਪਿੱਛੇ ਦੀ ਨਹੀਂ ਗੱਲ, ਇੱਧਰ ਮੈਂ ਕਹਿੰਦਾ ਵੀ ਉਹ ਸਾਹਮਣੇ ਨਾ ਉਹ ਇੱਕ ਕਮਰਾ ਬਣ ਜਾਣਾ ਸੋਫੇ ਵਾਲਾ, ਉੱਥੇ ਸੋਫੇ ਆ ਜਾਣੇ।
ਐ ਨਹੀਂ ਹੋਣਾ ਹੈਗਾ, ਹਜੇ ਕੁਛ ਨਹੀਂ ਕਰਨਾ, ਬਸ ਜਦ ਲੈਣਾ
ਹੂੰ ਹੁਣ ਹੁਣ ਮਨਜੀਤ ਨੇ ਫੈਲ ਕਰ ਦੇਣੀ ਗੱਲ ਵੀ ਬਿੰਦਰ ਹੁਣ ਇੱਧਰ ਨੂੰ ਸਾਰੂਗਾ ਨੇੜੇ ਨੂੰ, ਹੋਰ ਕਿੱਦਾਂ ਹੋ ਜਾਊਗਾ ਫਿਰ?
ਨਾ। ਇਹ ਤਾਂ ਮੈਂ ਕਰਨਾ ਨਹੀਂ ਦੇਣਾ। ਜਾਂ ਬਣਾਉਣਾ ਹੈ ਤਾਂ ਚੱਜ ਦਾ ਬਣਾਓ, ਨਹੀਂ ਬਣਾਓ ਨਾ।
ਹਾਂ, ਇਹ ਤੈਨੂੰ ਕਿਆ ਲੱਗਦਾ ਵੀ ਘਰ ਢਾਹ ਕੇ ਦੁਬਾਰਾ ਬਣੂਗਾ? ਤਾਂ ਭੁੱਲ ਜਾ।
ਸਾਡਾ ਬਣਨਾ ਹੀ ਹੈ, ਮੂਹਰੇ ਤੇ ਸਟਾਰਟ ਹੋਣੀ ਹੈ ਸਾਰੀ ਸੈਟਿੰਗ, ਤਾਂ ਤੇਰੇ ਬ੍ਰਾਂਡ ਦੀ ਲੋਟ ਆਣੀ ਕਹਾਣੀ, ਨਹੀਂ ਜਿੰਨਾ ਮਰਜ਼ੀ ਕਰ ਲਈ, ਆਉਣੀ ਨਹੀਂ ਹੈਗੀ।
ਹੂੰ ਹੂੰ ਚੱਲ ਦੇਖੂਗੇ, ਪਰ ਬਾਈ ਜ਼ਿੰਦਗੀ 'ਚ ਇੱਕ ਵਾਰੇ ਘਰ ਬਣਦਾ, ਤਿੰਨ ਪੀੜ੍ਹੀ ਦੋ ਬਾਅਦ ਫਿਰ ਜਾ ਕੇ ਇੱਕ ਪੀੜ੍ਹੀ ਇੱਕ ਵਾਰ ਘਰ ਬਣਾ ਲਵੇ ਨਾ ਫਿਰ।
ਤਾਂ ਨਹੀਂ ਤਾਂ ਕਿਸੇ ਨੇ ਕਿਹਾ ਹੀ ਨਹੀਂ।
ਹੂੰ
ਆਹ ਤੈਨੂੰ ਮੂਹਰੇ ਤੇ ਸਾਰੇ ਬਾਥਰੂਮ ਵਗੈਰਾ ਤੇ ਲੈ ਕੇ ਇੱਥੇ ਸੈਟਿੰਗ ਕਰਨੀ ਪੈਣੀ ਸਾਰੀ।
ਬਾਥਰੂਮ ਤਾਂ ਬਾਈ ਬਹੁਤ ਮਹਿੰਗੇ ਐ, ਦੋ ਤਿੰਨ ਲੱਖ ਰੁਪਇਆ ਲੱਗ ਜਾਂਦਾ।
ਬਾ ਫੇਰ ਬਾ ਫੇਰ ਨਾ ਭਾਲੋ ਵੀ ਉਰੇ ਸੋਫੇ ਵਾਲਾ ਕਮਰਾ ਬਣ ਜੂਗਾ।
ਚੱਲ ਆਪਾਂ ਉੱਪਰੇ ਪਾ ਲੂੰਗੇ ਦੋ ਕਮਰੇ, ਥੱਲੇ ਪਿੱਲਰ ਕਢਵਾ ਕੇ ਨਾ, ਬਸ ਇੰਨਾ ਹੀ ਹੋਣਾ।
ਜਿਸ ਤਰ੍ਹਾਂ ਹੁਣ ਦੇਖ ਜੋਤ ਨੇ ਕਿੰਨਾ ਸੋਹਣਾ ਮੂਹਰੇ ਕਰਵਾ ਲਿਆ,
ਆਹਾ ਫਿਰ ਮੈਂ ਵੀ ਤਾਂ ਆਹੀ ਬੰਦ ਕਰਵਾਉਣਾ ਆ ਮੂਹਰੇ ਵਾਲੀ ਤੇਰਾ ਆਹ।
ਉਸ ਤਰ੍ਹਾਂ ਕਰਕੇ ਆਹ ਟੀਨਾਂ ਜਿਹੀਆਂ ਚੱਕ ਕੇ। ਵੈਸੇ ਗੱਡੀ ਦੀ ਆਪਣੀ ਪ੍ਰੋਬਲਮ ਹੈ ਸਭ ਤੋਂ ਜ਼ਿਆਦਾ ਪ੍ਰੋਬਲਮ ਗੱਡੀ ਦੀ ਹੈ।
ਸਭ ਤੋਂ ਜ਼ਿਆਦਾ ਗੱਡੀ ਦਾ ਚੱਕਰ ਹੈ, ਨਹੀਂ ਅੱਗੇ ਤਾਂ ਕਮਰੇ ਉੱਧਰ ਨੂੰ ਦੋ ਬਣਾ ਲੈ ਚਾਹੇ ਮੂਹਰੇ।
ਹਾਂ, ਤਾਂ ਕਰਕੇ ਪੰਗਾ ਹੈ,
ਆ ਗੱਡੀ ਦਾ ਕਿਤੇ ਬਾਹਰ ਨਿਕਲ ਜਾਵੇ ਨਾ ਇੱਕ ਵਾਰ ਹਨਾ।
ਨਹੀਂ ਤਾਂ ਕਿਧਰੇ ਨੂੰ ਲੋਟ ਹੀ ਆ ਜਾਵੇ ਕੋਈ।
ਹੂੰ ਚੱਲ ਦੇਖेंगे।
ਹਮ,
ਉਹ ਮਾੜਾ ਤਵੇ ਪਰ ਦੇਖ ਲੈ, ਮੈਨੂੰ ਥੋੜਾ ਕੁ ਤਵਾ ਹਲਕਾ ਲੱਗਦਾ ਆਪਣਾ, ਛੇਤੀ ਗਰਮ ਨਹੀਂ ਹੁੰਦਾ ਜ਼ਿਆਦਾ?
ਆਪਾਂ ਨੂੰ ਜਦ ਰੋਟੀ ਬਣਾਉਣੀ ਹੁੰਦੀ ਜਾਂ ਗਰਮ ਨਹੀਂ ਹੁੰਦਾ, ਪਰੌਂਠਿਆਂ ਨੂੰ ਗਰਮ ਹੋ ਗਿਆ।
ਫਿਰ ਰੋਟੀ ਛੇਤੀ ਆਹ ਫਿਰ ਇਹਦੇ ਪਰ ਟਾਈਮ ਲੱਗਦਾ ਨਾ, ਗੱਲਬਾਤ ਤਾਂ ਇਹ ਤੀ, ਇਹਦੇ ਪਰ ਟਾਈਮ ਪਰੌਠਿਆਂ ਦੋ ਦੋ ਰੋਟੀਆਂ ਵੇਲ ਕੇ ਉਹ ਤਿਆਰ ਕਰਨਾ, ਐਨੇ ਨੂੰ ਇਹ ਗਰਮ ਜ਼ਿਆਦਾ ਘੱਟ।
ਹਾਂ, ਕੁਛ ਹੁਣ ਤੁਸੀਂ ਮੈਨੂੰ ਗੱਲਾਂ ਮਾ ਲਾਇਆ ਵਾ ਨਾ, ਤਾਂ ਉੱਧਰ ਹਾਂ ਜ਼ਿਆਦਾ ਧਿਆਨ ਉੱਧਰ ਹੈ ਨਾ।
ਹਾਂ, ਮੇਨ ਗੱਲ ਤਾਂ ਆਹ ਤੀ ਜੀ। ਹਾਂ ਲਓ ਜੀ, ਮਨਜੀਤ ਦਾ ਨਾ ਅੱਜ ਆਪਾਂ ਨੇ ਇਹ ਬਲੌਗ ਦੇ ਵਿੱਚ ਵਿੱਚ ਐਂ ਬਰਾਂਡਾ ਬਰੂੰਡਾ ਬਣਾ ਤੇ ਐਨ ਸੈਟਿੰਗ ਕਰਤੀ ਡਾਈਨਿੰਗ ਟੇਬਲ ਦੀ ਵੀ, ਸਾਰੇ ਸੋਫੇ ਸੂਫਿਆਂ ਦੀ।
ਨਹੀਂ, ਸੱਚੀ ਗੱਲ ਹੈ, ਪਤਾ ਵੀ ਕਿਆ ਹੈ, ਆਪਾਂ ਨੂੰ ਨਾ ਜਾਂ ਤਾਂ ਫਿਰ ਇਕੱਠਾ ਉਹ ਕਰਨਾ ਪੈਣਾ ਵੀ ਜਿਹੜੀ ਆਹ ਕੰਧ ਕਰੀ ਵੀ ਨਾ ਉਹ ਪਰਲੀ ਸਾਈਡ, ਉਹ ਆਪਾਂ ਨੂੰ ਖੋਲਣੀ ਪੈਣੀ, ਤਾਂ ਜਾ ਕੇ ਤੇਰੀ ਸੈਟਿੰਗ ਆਣੀ, ਨਹੀਂ ਨਹੀਂ
ਹੂੰ ਹੂੰ ਉਹ ਖੋਲ ਕੇ ਕਿਆ ਸੈਟਿੰਗ ਹੋਊਗੀ ਵੀ ਚੌੜਾ ਕਰਨਾ, ਲੰਬਾ ਚੜਾਈ 'ਚ ਕਰਨਾ ਮਕਾਨ?
ਫੇਰ ਫੇਰ ਜਾ ਕੇ ਹੋਣਾ, ਨਹੀਂ ਹੋਣਾ ਕੁਛ ਵੀ।
ਉਹ ਤਾਂ ਦੋ ਪਿੱਲਰ ਐ ਗੱਬੇ ਤੇ ਕੰਧ ਕੱਢ ਕੇ ਜਾਲੀ ਕੱਢ ਦੂੰਗੇ, ਹੋਰ ਕਿਆ ਕਰ ਲਈ, ਕਿਆ ਕਰਨਾ ਉਹਦਾ।
ਆ ਤਾਂ ਕਿਸੇ ਉਹਨੂੰ ਮਕਾਨ ਵਾਲੇ ਨੂੰ ਦਿਖਾ ਕੇ ਜਿਹੜਾ ਨਕਸ਼ੇ ਨੂੰ ਉਹਦੇ ਉਹਦੇ ਹਿਸਾਬ ਨਾਲ ਬਣਨਾ ਹੈ, ਨਹੀਂ ਬਣਨਾ ਜੇ ਅਸੀਂ ਆਪਣੀ ਮਰਜ਼ੀ ਤੇ ਬਣਾਉਣੀ।
ਹੂੰ, ਚਲੋ ਦੇਖੂਗੇ।
ਕਿਉਂਕਿ ਮੈਨੂੰ ਪਤਾ, ਮੈਨੂੰ ਕਿਆ ਪਤਾ, ਤਾਂ ਸਭ ਨੂੰ ਪਤਾ ਨਕਸ਼ੇ ਵਾਲੇ ਤਾਂ ਇਹ ਹੁੰਦੇ ਨਾ, ਥੋੜੀ ਜਿਹੀ ਜਗ੍ਹਾ ਹੁਣ ਵੀ ਕਮਰੇ ਇੰਨੇ ਇੰਨੇ ਵਧੀਆ ਇੰਨੇ ਇੰਨੇ ਬਣਾ ਦਿੰਦੇ ਆ।
ਹਾਂ, ਆਰਕੀਟੈਕਟ ਨੂੰ ਪੈਸੇ ਦਿਓ, ਚਾਲੀ ਹਜ਼ਾਰ, ਪੰਜਾਹ ਹਜ਼ਾਰ, ਲੱਖ ਰੁਪਈਆ। ਜਿੰਨੇ ਵਧੀਆ ਪੈਸੇ ਦੇ ਦੂੰ ਉਨਾ ਵਧੀਆ ਕੰਮ ਕਰ ਦਿਖਾ ਦਿਖਾ ਦੇਣਾ ਉਹਨੇ, ਉਨਾ ਵਧੀਆ ਨਕਸ਼ਾ ਬਣ ਜਾਣਾ। ਚਲੋ ਠੀਕ ਹੈ ਜੀ।
ਇਹ ਕਰ ਦਵਾਂ ਇਹਨੂੰ ਹੋਰ।
ਲਓ ਜੀ, ਕਰੋ ਇੰਜੋਏ ਪਰੌਂਠੇ ਆਪਣੀ YouTube family ਅਤੇ ਸਾਰੀ ਉਹ ਫੈਮਿਲੀ ਆਲ।
ਬਹੁਤ ਗਰਮ ਗਰਮ ਖਾ ਲੈਣੇ ਤੇ ਹੁਣ
ਹਾਂ ਜੀ, ਅਤੇ ਬਾਕੀ ਜੀ ਆਪਣਾ ਬਲੌਗ ਇੱਥੇ ਤੱਕ ਤਾਂ ਅੱਜ।
ਬਾਕੀ ਦੇਖਦੇ ਅੱਜ ਜੀ।
ਹਾਂ, ਅਗਲੇ ਬਲੌਗ 'ਚ ਤੁਹਾਨੂੰ ਪਤਾ ਲੱਗੂਗਾ ਕਿਆ ਕੁਛ ਹੋਇਆ ਨਵਾਂ, ਕਿਤੇ ਗਏ ਜਾਂ ਕਿੱਦਾਂ। ਵੈਸੇ ਤਾਂ ਕੋਸ਼ਿਸ਼ ਕਰੂੰਗੇ, ਕਿਉਂਕਿ ਅੱਜ ਧੁੰਦ ਬਹੁਤ ਹੈ, ਠੰਡ ਬਹੁਤ ਹੈ। ਮੈਂ ਹੁਣ ਦੁਕਾਨ 'ਤੇ ਜਾਣਾ ਨਹੀਂ, ਜੇ ਆ ਗਿਆ ਫੋਨ ਫਿਰ ਮੈਂ ਜ਼ਰੂਰ ਜਾਣਾ। ਉਸ ਮੇਰਾ ਇੱਕ ਕੰਮ ਹੈ, ਉਹ ਹੋਣਾ ਵੀ ਦੁਪਹਿਰੇ 'ਤੇ ਹੀ ਹੈ।
ਆ ਵੀ ਮੈਂ ਤੁਹਾਨੂੰ ਦੱਸ ਦਵਾਂ, ਚਾਹੇ ਕੱਲ੍ਹ ਨੂੰ ਜਾ ਹੋਵੇ ਜਾਣਾ, ਪਰ ਮੈਂ ਦੁਪਹਿਰੇ ਦੁਪਹਿਰੇ ਮੈਂ ਤਿੰਨ ਚਾਰ ਵਜੇ ਨਹੀਂ ਜਾਣਾ।
ਹੂੰ ਹੂੰ ਚੱਲ ਠੀਕ ਹੈ, ਠੀਕ ਹੈ।
ਜਿਹੜਾ ਬੰਦਾ ਆਪਣਾ ਘਰਾਂ ਨੂੰ ਆ ਜਾਵੇ, ਬੰਦਾ ਤਿੰਨ ਕੁ ਵਜੇ ਤੱਕ ਮੁੜ ਆਵੇ।
ਹੂੰ ਘਰਾਂ ਪਤਾ ਕਿਆ ਜੀ, ਸਰਦੀਆਂ ਕਰਕੇ ਦਿਨ ਛੋਟੇ, ਫਿਰ ਸ਼ਾਮ ਨੂੰ ਘਰਾਂ ਆ ਕੇ ਵੀ ਦਾਲ ਸਬਜ਼ੀ ਬਣਾਉਣੀ ਪੈਂਦੀ ਆ।
ਸਰਦੀਆਂ ਕਰਕੇ ਦਿਨ ਛੋਟੇ ਆ, ਫਿਰ ਰਾਤ ਨੂੰ ਜਿਸ ਤਰ੍ਹਾਂ ਹੋਰ ਧੁੰਦ ਜ਼ਿਆਦਾ ਸੰਘਣੀ ਪੈਣ ਲੱਗ ਜਾਂਦੀ ਹੈ, ਫਿਰ ਫਾਇਦਾ
ਹੂੰ ਨਹੀਂ ਆ ਤਾਂ ਚੱਲ ਐਂ ਹੋ ਜਾਊਗਾ, ਦੋ ਵਜੇ ਤੇ ਜਾ ਕੇ ਚਾਰ ਵਜੇ ਮੁੜ ਆਉਂਗੇ, ਪਰ ਚੱਕਰ ਉਹ ਪੈ ਜਾਂਦਾ ਨਾ, ਫਿਰ ਆ ਕੇ ਘਰਾਂ ਕੰਮ ਕਾਰ ਨਹੀਂ ਹੁੰਦੇ, ਮੇਨ ਗੱਲ ਤਾਂ ਇਹ ਹੈ।
ਨਾ। ਮੈਂ ਤਾਂ ਬਸ ਉਹੀ ਆਪਣਾ
ਚਲ ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਹੀ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ, ਨਵੇਂ ਬਲੌਗ ਵਿੱਚ ਮਿਲਦੇ ਹਾਂ ਜੀ।
ਇੱਕ ਇੱਕ ਵਜੇ ਨੂੰ ਜਾਊਂਗੀ, ਇੱਕ ਬਾਰਾਂ ਵਜੇ।
ਅਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡਾ ਸਾਥ ਦੇਣ ਲਈ। ਹੁਣ ਤੁਸੀਂ ਬਲੌਗ ਫੁੱਲ ਵਾਚ ਕਰ ਲਿਆ ਅਤੇ ਹੁਣ ਲਾਈਕ, ਸ਼ੇਅਰ, ਕਮੈਂਟ ਸੋਹਣਾ ਜਿਹਾ ਜ਼ਰੂਰ ਕਰਦੇ।
ਬਾਕੀ ਆ ਜਾਓ ਸਾਰੇ ਪਰੌਂਠੇ ਖਾ ਲਓ।
ਹਾਂ ਜੀ, ਆਓ ਜੀ, ਛਕੋ ਪਰੌਂਠੇ, ਗਰਮਾ ਗਰਮ ਪਰੌਂਠੇ। ਬਹੁਤ ਬਹੁਤ ਧੰਨਵਾਦ ਜੀ ਆਪ ਸਾਰਿਆਂ ਦਾ। ਚੱਲ ਪਿਆ ਜੀ ਪਲਾ ਪੰਜਾ। ਇਹ ਉਹ ਰੋਡ ਹੈ ਜੀ, ਫੋਰ ਫੋਰ ਲਾਈਨ ਦਾ ਰੋਡ ਜਿਹੜਾ ਆਹ ਬੂਥਗੜ੍ਹ ਤੋਂ ਸਿੱਧਾ ਧਨਾਸ ਜਾ ਰਿਹਾ ਜੀ ਚੰਡੀਗੜ੍ਹ। ਇਹਦੇ ਤੇ ਆਪਣਾ ਹੈ ਉਹ ਕ੍ਰਿਕਟ ਸਟੇਡੀਅਮ, ਸਟੇਡੀਅਮ ਵਾਲਾ ਰੋਡ ਹੈ ਜੀ ਇਹ। ਇੱਥੇ ਪਹਿਲਾਂ ਮਨਾ ਕਰ ਗਏ ਤੇ ਫੇਰ ਲੱਗ ਗਏ ਢਾਂ, ਮਨਾ ਕਰ ਗਏ ਤੇ ਫੇਰ ਨਹੀਂ ਹਟੇ ਬਣਾਉਣ ਤੋਂ। ਆ ਦੇਖੋ ਛੱਤ ਪੈਣੀ ਤੀ, ਅਧਿਕਾਰੀ ਵੀ ਆਏ ਵੇ ਜੀ। ਹੁਣ ਦੇਖਦੇ ਜੀ, ਪਹਿਲਾਂ ਵੀਹ ਤਰੀਕ ਦੇਈ ਤੀ, ਮੈਂ ਕਈ ਬਲੋਗਾਂ 'ਚ ਜ਼ਿਕਰ ਕਰਿਆ ਤਾਂ ਵੀ ਕਹਿ ਗਏ ਤੇ ਆ ਦੇਖੋ ਇੱਕ ਇਹ ਬਣ ਗਿਆ, ਇਹ ਬਣ ਗਿਆ, ਇਹ ਵੀ ਸ਼ਾਇਦ ਅੱਜ ਢਾਹ ਜੀ। ਜਦੋਂ ਰੋਕ ਦਵੇ ਨਾ ਫਿਰ ਨਹੀਂ ਉੱਥੇ ਕੁਛ ਕਰਨਾ ਚਾਹੀਦਾ। ਪੱਤਰਕਾਰ ਵੀ ਆਏ ਵੇ ਜੀ।
ਢਾਹ ਤੇ ਜੀ ਦੇਖੋ, ਅਜੇ ਚਾਦਰਾਂ ਪੈਣੀ ਤੀਆਂ, ਸ਼ੈੱਡ ਬਣਨਾ ਤਾਂ ਉਰੇ, ਜਿੱਦਾਂ ਉਹ ਪਰਾਂ ਵੀ ਬਣਿਆ ਵਾ, ਉਹ ਦੇਖੋ ਉਹ ਵੀ ਢਾਹ ਢਾਹ ਮੈਂ ਸ਼ਾਇਦ। ਤੇ ਇਹ ਸਭ ਨੂੰ ਰੋਕ ਕੇ ਗਏ ਤੇ ਤੇ ਵੀਹ ਤਰੀਕ ਦੇ ਕੇ ਗਏ ਤੇ ਦੁਬਾਰਾ ਵੀਹ ਤੋਂ ਅੱਜ ਹੋ ਗਈ ਪੰਜ ਤਰੀਕ ਪਹਿਲੇ ਮਹੀਨੇ ਦੀ ਨਵੇਂ ਸਾਲ ਦੀ। ਹਟੇ ਨਹੀਂ ਜੀ, ਫੇਰ ਬਣਾ ਤਿਆ ਤਾਂ ਦੇਖੋ ਐਨ ਦੋ ਚਾਰ ਦਿਨ ਤੋਂ ਅਸੀਂ ਦੇਖ ਰਹੇ ਤੇ ਵੀ ਬਣਾ ਰਹੇ ਹਾਂ, ਅੱਜ ਪੰਜਾ ਚੱਲ ਗਿਆ ਫੇਰ। ਇਹ ਜ਼ਿਆਦਾਤਰ ਐ ਕਹਿ ਰਹੇ ਵੀ ਪੁੱਡੇ ਵਾਲਿਆਂ ਦੇ ਅੰਡਰ ਹੈ ਜੀ, ਪੁੱਡੇ ਵਾਲੇ ਰੋਡ ਕਰਕੇ ਕੁਝ ਰੋਡ ਕ੍ਰਿਕਟ ਸਟੇਡੀਅਮ ਵਾਲੇ ਕਹਿ ਰਹੇ ਵੀ ਉਰੇ ਸਾਨੂੰ ਰੋਡ ਦੀ ਲੋੜ ਹੈ, ਇੱਥੇ ਤਾਂ ਭੀੜ ਹੋ ਜਾਣੀ ਆਲੇ ਦੁਆਲੇ, ਵੀ ਸਾਨੂੰ ਇਹ ਚਾਹੀਦਾ ਨਹੀਂ ਆਲੇ ਦੁਆਲੇ ਰੋਡ ਤੇ ਕੁਝ ਵੀ। ਉਹ ਦੇਖੋ ਗਵਾਂਡਾ ਦਾ ਚੱਕਰ ਹੈ ਜੀ ਉਰੇ, ਪੁੱਡੇ ਵਾਲੇ ਰੋਕਦੇ। ਇਹ ਤਾਂ ਇਹ ਮਾਰਬਲ ਰੋਹੀ।